ਇਹ ਸਾਡਾ ਗੋਡਾ ਹੈ, ਹਨਾ? ਜਦੋਂ ਆਪਰੇਟ ਕਰਦੇ ਆ, ਇੱਥੋਂ ਤੇ ਉੱਪਰੋਂ ਦੋਵੇਂ ਪਾਸਿਓਂ ਗੋਡਾ ਥੋੜਾ ਥੋੜਾ ਕੱਟ ਦਿੰਦੇ ਆ, ਕੱਟ ਕੇ ਤੇ ਉਹਨੂੰ ਕੈਪ, ਸਟੀਲ ਦੇ ਕੈਪ ਚੜਾ ਦਿੱਤੇ ਜਾਂਦੇ ਆ, ਜਿਹੜੇ ਕਿ ਜਦੋਂ ਉਹਦੇ ਚ ਨਰਵ ਸਿਸਟਮ ਹੀ ਖਤਮ ਹੋ ਗਿਆ ਤੇ ਉਹ ਦਰਦ ਹੋਣੀ ਨਹੀਂ। ਬਹੁਤ ਜ਼ਿਆਦਾ ਖਤਰਨਾਕ ਹੈ ਆਉਣ ਵਾਲੇ ਸਮੇਂ ਦੇ ਵਿੱਚ। ਖਰਾਬ ਗੋਡੇ ਨੂੰ ਠੀਕ ਕੀਤਾ ਜਾ ਸਕਦਾ ਹੈ ਦਵਾਈਆਂ ਦੇ ਨਾਲ, ਆਪਰੇਸ਼ਨ ਦੇ ਨਾਲ, ਪਰ ਜਿਹੜੇ ਗੋਡੇ ਕੱਟੇ ਹੀ ਗਏ ਉਹਨੂੰ ਠੀਕ ਨਹੀਂ ਕੀਤਾ ਜਾ ਸਕਦਾ ਦੁਬਾਰਾ। ਇਸ ਕਰਕੇ ਮੇਰੀ ਤੇ ਇਹ ਰਾਏ ਆ ਕਿ ਜੇ ਤੁਹਾਡਾ ਡਾਕਟਰ ਤੁਹਾਨੂੰ ਆਪਰੇਟ ਵਾਸਤੇ ਕਹਿੰਦਾ ਤੇ ਸਮਾਂ ਲਓ, ਸੋਚੋ, ਵਿਚਾਰ ਕਰੋ, ਫਿਰ ਆਪਰੇਟ ਵਾਲੇ ਪਾਸੇ ਜਾਓ। ਸਾਡਾ ਟਰੀਟਮੈਂਟ ਕਰਨ ਦਾ ਜਿਹੜਾ ਢੰਗ ਬਿਲਕੁਲ ਅਲੱਗ ਹੈ। ਸਾਡੇ ਗੋਡੇ ਦੀ ਜਿਹੜੀ ਗਰੀਸ ਆ ਉਹ ਕਦੇ ਖਤਮ ਨਹੀਂ ਹੁੰਦੀ। ਲੋਕਾਂ ਨੇ ਡਰਾਇਆ ਵੀ ਤੁਹਾਡੀ ਗਰੀਸ ਖਤਮ ਹੋ ਗਈ, ਕਦੇ ਨਹੀਂ ਖਤਮ ਹੁੰਦੀ। ਅਸੀਂ ਜਿਹੜਾ ਟਰੀਟਮੈਂਟ ਦਿੰਦੇ ਉਹਦੇ ਨਾਲ ਅਸੀਂ ਉਹ ਗਰੀਸ ਨੂੰ ਦੁਬਾਰਾ ਰੀਕਨਸਟਰਕਟ ਕਰਦੇ ਹਾਂ, ਜਿਹਦੇ ਨਾਲ ਉਹ ਦੁਬਾਰਾ ਉਹ ਪੈਦਾ ਹੋ ਜਾਂਦੀ ਹੈ ਤੇ ਗੋਡੇ ਦੁਬਾਰਾ ਵਧੀਆ ਚੱਲਣ ਲੱਗ ਪੈਂਦੇ। ਸਾਡੇ ਇਲਾਜ ਦੇ ਵਿੱਚ ਨਾ ਤੇ ਅਸੀਂ ਕੋਈ ਕੱਟ ਲਗਾਉਂਦੇ ਆ, ਨਾ ਅਸੀਂ ਕਿਸੇ ਕਿਸਮ ਦੀ ਕੋਈ ਇੰਜੈਕਸ਼ਨ ਦਿੰਦੇ ਆ ਗੋਡਿਆਂ ਦੇ ਵਿੱਚ, ਐਸਾ ਕੁਝ ਨਹੀਂ ਕਰਦੇ। ਸਿਰਫ ਅਸੀਂ ਮੈਡੀਸਨ ਦੇ ਨਾਲ, ਆਯੁਰਵੈਦਿਕ ਤਰੀਕੇ ਦੇ ਨਾਲ ਇਹ ਸਾਰਾ ਟਰੀਟਮੈਂਟ ਕਰਦੇ ਹਾਂ, ਜਿਹਦੇ ਨਾਲ ਬਹੁਤ ਸਾਰੇ ਲੋਕ ਬਿਨਾਂ ਆਪਰੇਸ਼ਨ ਤੋਂ ਵਧੀਆ ਜ਼ਿੰਦਗੀ ਜੀਣਗੇ।
ਤਿੰਨ ਚਾਰ ਲੱਖ ਰੁਪਏ ਆਪਰੇਸ਼ਨ ਤੇ ਲੱਗਦਾ, ਤੇ ਉਹ ਕਿਉਂ ਕਰਾਉਣਾ ਫਿਰ ਨਾਲੇ? ਹਾਂਜੀ, ਇਸ ਕਰਕੇ ਇਹ ਟ੍ਰੀਟਮੈਂਟ ਸਾਨੂੰ ਵਧੀਆ ਲੱਗਿਆ।
ਇਹ ਸਾਰੀਆਂ ਚੀਜ਼ਾਂ ਦਾ ਬਿਲਕੁਲ ਸੌ ਪਰਸੈਂਟ ਸਾਡੇ ਕੋਲ ਇਲਾਜ ਹੈ ਔਰ ਗਰੰਟੀ ਨਾਲ ਅਸੀਂ ਇਲਾਜ ਕਰਦੇ। ਅਸੀਂ ਜਿਹੜਾ ਵੀ ਟਰੀਟਮੈਂਟ ਕਰਦੇ ਹਾਂ, ਚਾਹੇ ਉਹ ਕਮਰ ਦਰਦ ਹੈ, ਚਾਹੇ ਉਹ ਗੋਡੇ ਦਰਦ ਹੈ, ਚਾਹੇ ਉਹ ਰੀੜ ਹੈ, ਚਾਹੇ ਉਹ ਸਰਵਾਈਕਲ ਹੈ, ਚਾਹੇ ਉਹ ਮਾਈਗ੍ਰੇਨ ਹੈ, ਅਸੀਂ ਕਿਸੇ ਵੀ ਰੋਗ ਦਾ ਆਪਰੇਸ਼ਨ ਨਹੀਂ ਕਰਦੇ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਣਾ ਸਵਾਗਤ ਕਰਦਾ। ਅੱਜ ਕੱਲ ਗੋਡਿਆਂ ਦੀ ਸਮੱਸਿਆ ਹਰ ਇੱਕ ਵਿਅਕਤੀ ਨੂੰ ਹੈ। ਘਰ ਦੇ ਵਿੱਚ ਜਿਵੇਂ ਹੀ ਸਾਡੇ ਪਰਿਵਾਰਿਕ ਮੈਂਬਰਾਂ ਦੀ ਉਮਰ, ਚਾਹੇ ਉਹ ਕੋਈ ਜੈਂਟਸ ਹੋਵੇ ਚਾਹੇ ਉਹ ਕੋਈ ਲੇਡੀਜ਼ ਹੋਵੇ, ਜਿਵੇਂ ਹੀ ਉਮਰ ਚਾਲੀ ਸਾਲਾਂ ਦੇ ਕਰੀਬ ਪਹੁੰਚਦੀ ਹੈ ਤਾਂ ਗੋਡਿਆਂ ਦਾ ਦਰਦ ਹਰ ਇੱਕ ਵਿਅਕਤੀ ਨੂੰ ਘਰ ਦੇ ਵਿੱਚ ਹੋਣਾ ਸ਼ੁਰੂ ਹੋ ਜਾਂਦਾ ਹੈ। ਕੀ ਕਾਰਨ ਨੇ ਗੋਡਿਆਂ ਦੇ ਦਰਦ ਦੇ, ਕਿਉਂ ਹੁੰਦੀ ਹੈ, ਇਹਨਾਂ ਤੋਂ ਬਚਾਅ ਦੇ ਲਈ ਕੀ ਕਰਨਾ ਚਾਹੀਦਾ ਹੈ, ਕੀ ਗੋਡੇ ਬਦਲਾਣੇ ਕਿੰਨੇ ਕੁ ਜਾਇਜ਼ ਨੇ, ਕਿੰਨੇ ਕੁ ਠੀਕ ਨੇ, ਕੀ ਉਸ ਦੇ ਨਾਲ ਅੱਗੇ ਜਾ ਕੇ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ, ਤਮਾਮ ਚੀਜ਼ਾਂ ਦੇ ਉੱਤੇ ਅੱਜ ਗੱਲਬਾਤ ਕਰਨ ਦੇ ਲਈ ਅਸੀਂ ਅੱਜ ਪਹੁੰਚੇ ਹਾਂ Mahaveer Clinic ਬੇਗੋਵਾਲ ਦੇ ਉੱਤੇ।
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਮੁਕੇਰੀਆਂ ਨੀਅਰ ਪਿੰਡ ਹੈਗਾ ਸਾਹਿਬ ਦਾ ਪਿੰਡ ਜੀ, ਐਮ ਏ ਲੱਗੇ ਜੀ।
ਅੱਜ ਉਰੇ Mahaveer Clinic ਤੇ ਪਹੁੰਚੇ ਸੀਗੇ, ਕੀ ਪ੍ਰੋਬਲਮ ਸੀਗੀ ਤੁਹਾਨੂੰ?
ਭਾਜੀ, ਸਾਡੇ ਫਾਦਰ ਸਾਹਿਬ ਨੂੰ ਤੇ ਮੇਰੇ ਗੋਡੇ ਦੀ ਪ੍ਰੋਬਲਮ ਸੀਗੀ।
ਹੂੰ
ਤੇ ਸਾਨੂੰ ਪਤਾ ਲੱਗਾ ਜੀ, ਸਾਡਾ ਸਾਲਾ ਹੈਗਾ ਲਖਵਿੰਦਰ ਸਿੰਘ ਜਰਮਨ ਤੋਂ, ਉਹਨਾਂ ਨੇ ਸਾਨੂੰ ਫੋਨ ਕੀਤਾ ਸੀ ਕਿ ਦਵਾਈ ਵੀ ਲੈ ਕੇ ਗਏ ਇੱਥੋਂ, ਉਹ ਠੀਕ ਹੈ ਹੁਣ।
ਜੀ। ਹੂੰ
ਤੇ ਅਸੀਂ ਫਿਰ ਐਮ ਐਮ ਆਰ ਤੋਂ ਇੱਥੇ ਦਵਾਈ ਲੈਣ ਵਾਸਤੇ ਆਏ ਹਾਂ, ਡਾਕਟਰ ਸਾਹਿਬ ਨੂੰ ਮਿਲਣ ਵਾਸਤੇ ਆਏ ਹਾਂ, ਗੋਡਾ ਦਿਖਾਉਣ ਵਾਸਤੇ ਆਏ ਹਾਂ ਜੀ।
ਹੂੰ
ਹਾਂਜੀ।
ਕਿੰਨੇ ਕੁ ਸਮੇਂ ਤੋਂ ਪ੍ਰੋਬਲਮ ਹੈਗੀ ਆ ਗੋਡੇ ਦੀ ਤੁਹਾਨੂੰ ਗੋਡਿਆਂ ਹੂੰ ਪਹਿਲਾਂ ਹੋਰ ਕਿਤੋਂ ਵੀ ਖਾਧੀਆਂ ਦਵਾਈਆਂ ਕਿਵੇਂ?
ਇਹ ਕੋਈ ਛੇ ਕੁ ਮਹੀਨੇ ਤੋਂ ਹੋਇਆ ਭਾਜੀ। ਹਾਂਜੀ। ਮਾੜੀ ਮੋਟੀ ਦਵਾਈ ਖਾਧੀ, ਲੇਕਿਨ ਮਤਲਬ ਉਨਾ ਫਰਕ ਨਹੀਂ ਪਿਆ।
ਹੂੰ
ਫਿਰ ਸਾਨੂੰ ਇੱਥੇ ਪਤਾ ਲੱਗਾ ਸੀ ਡਾਕਟਰ ਸਾਹਿਬ ਦਾ ਤੇ ਅਸੀਂ ਫਿਰ ਇੱਥੇ ਆਏ ਹਾਂ ਦਵਾਈ ਲੈਣ ਵਾਸਤੇ।
ਹੂੰ ਕਿਵੇਂ ਇਹਨਾਂ ਦਾ ਟਰੀਟਮੈਂਟ ਕਰਨ ਦਾ ਤਰੀਕਾ ਕਿਵੇਂ ਦਾ ਲੱਗ ਲੱਗ ਰਿਹਾ ਤੁਹਾਨੂੰ ਵੀ?
ਨਹੀਂ, ਤਰੀਕਾ ਤਾਂ ਵਧੀਆ ਲੱਗਦਾ ਕਿ ਸਾਡਾ ਬੰਦਾ ਇੱਥੋਂ ਪਹਿਲਾਂ ਠੀਕ ਹੋ ਕੇ ਗਿਆ ਹੈਗਾ ਜੀ।
ਹਾਂ।
ਹਾਂਜੀ, ਅਤੇ ਇਸ ਕਰਕੇ ਸਾਨੂੰ ਤਰੀਕਾ ਵਧੀਆ ਲੱਗ ਰਿਹਾ, ਮੈਂ ਅਸੀਂ ਵੀ ਫਿਰ ਕਰਾ ਰਹੇ ਹਾਂ ਇਸ ਕਰਕੇ।
ਹੂੰ ਅੱਜ ਕੱਲ੍ਹ ਗੋਡਿਆਂ ਦੀ ਪ੍ਰੋਬਲਮ ਅਕਸਰ ਦੇਖਦੇ ਆ ਕਿ ਬਹੁਤ ਜ਼ਿਆਦਾ ਵਧੀ ਹੋਈ ਆ।
ਹਾਂਜੀ। ਹਾਂਜੀ, ਪਤਾ ਨਹੀਂ ਗੱਲ ਕੀ ਹੈ, ਜਾਂ ਤਾਂ ਫਿਰ ਖਾਣ ਪੀਣ 'ਚ ਕੋਈ ਫਰਕ ਹੈ, ਜਿੱਦਾਂ ਆਪਾਂ ਕੋਈ ਖਾ- ਚੀਜ਼ ਖਾਂਦੇ ਹਾਂ, ਜਿੱਦਾਂ ਵੀ ਅੱਜ ਕੱਲ੍ਹ ਦਵਾਈਆਂ ਬਹੁਤ ਪੈ ਰਹੀਆਂ ਕਣਕਾਂ ਜਾਂ ਕਿਸੇ ਵੀ, ਜਾਂ ਆਹ ਲਾ ਲਓ ਆਪਣੇ ਕੋਈ ਵੀ ਫ- ਆਪਾਂ ਲਾਉਂਦੇ ਹਾਂ ਸਬਜ਼ੀ ਵਗੈਰਾ ਲਾਉਂਦੇ ਹਾਂ, ਦਵਾਈਆਂ ਪਾਉਂਦੇ ਹਾਂ, ਅਤੇ ਉਹ ਦਵਾਈਆਂ ਕਰਕੇ ਫਿਰ ਗੋਡੇ ਦਰਦ ਹੋਣੇ ਨਾ ਜੀ।
ਹੂੰ ਹੂੰ
ਅਤੇ ਇਸ ਕਰਕੇ ਵੀ ਦਵਾਈਆਂ ਘੱਟ ਪਾਉਣੀਆਂ ਚਾਹੀਦੀਆਂ ਅਤੇ ਆਪਣੇ ਸਬਜ਼ੀ ਘਰ ਉਗਾਓ ਅਤੇ ਮਤਲਬ ਆਪਣੇ ਘਰ ਬੀਜੋ ਅਤੇ ਖਾਓ, ਮਤਲਬ ਖਾਦ ਨਹੀਂ ਪਾਉਣੀ। ਹਾਂਜੀ, ਅਤੇ ਖਾਦ ਪਾਉਂਦੇ ਹਾਂ ਅਤੇ ਖਾਦ ਖਾਂਦੇ ਹਾਂ ਅਤੇ ਫਿਰ ਉਹ ਭਾਅ ਜੀ ਗੋਡੇ ਖਰਾਬ ਹੋਣੇ ਜੀ।
ਜੀ ਜੀ।
ਹਾਂਜੀ।
ਲੋਕਾਂ ਨੂੰ ਕੀ ਅਪੀਲ ਕਰੋਗੇ, ਕੀ ਸੁਨੇਹਾ ਦੇਵੋਗੇ?
ਲੋਕਾਂ ਨੂੰ ਇਹ ਕਹਿੰਦੇ ਹਾਂ ਵੀ ਵਧੀਆ ਜੋ ਵੀ ਆਪਣਾ ਖਾਣਾ ਪੀਣਾ ਵਧੀਆ ਕਰੋ, ਮਤਲਬ ਵੀ ਠੀਕ ਖਾਓ ਅਤੇ ਆਪਣਾ ਖਿਆਲ ਰੱਖੋ ਸਿਹਤ ਦਾ। ਅਤੇ ਮੇਨ ਚੀਜ਼ ਗੋਡੇ ਹੀ ਨੇ, ਗੋਡੇ ਖਰਾਬ ਹੋ ਗਏ ਤਾਂ ਫਿਰ ਤੁਰਿਆ ਨਹੀਂ ਜਾਣਾ ਅਤੇ ਫਿਰ ਕੀ ਹੋ ਸਕਦਾ, ਫਿਰ ਤਾਂ ਮੰਜੇ 'ਤੇ ਬਹਿਣਾ ਪੈਣਾ।
ਜੀ। ਹੂੰ
ਅਤੇ ਇਸ ਕਰਕੇ ਆਪਣਾ ਖਿਆਲ ਰੱਖੋ ਸਾਰੀ ਭੈਣ ਭਰਾ, ਅਤੇ ਆਪਣਾ ਪਰਹੇਜ਼ ਕਰੋ ਜੋ ਵੀ ਡਾਕਟਰ ਸਾਹਿਬ ਕਹਿੰਦਾ। ਅਤੇ ਚੰਗੇ।
ਅਕਸਰ ਕਈ ਦੇਖਦੇ ਹਾਂ ਆਪਾਂ, ਕਈ ਡਾਕਟਰ ਕਹਿ ਦਿੰਦੇ ਆ ਕਿ ਤੁਹਾਡੇ ਤਾਂ ਗੋਡੇ ਬਦਲਣੇ ਪੈਣਗੇ ਜਾਂ ਗੋਡਿਆਂ ਦਾ ਗਰੀਸ ਖਤਮ ਹੋ ਗਿਆ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਨਹੀਂ, ਕਾਫੀ ਲੋਕ ਕਹਿੰਦੇ ਨੇ ਵੀ ਗੋਡੇ ਮਤਲਬ ਚੇਂਜ ਕਰਾਓ, ਕਾਹਦੇ ਵਾਸਤੇ? ਜਿੱਦਾਂ ਇੱਦਾਂ ਦੇ ਠੀਕ ਹੋ ਜਾਂਦੇ ਆ ਡਾਕਟਰ ਸਾਹਿਬ ਕੋਲੋਂ, ਅਤੇ ਫਿਰ ਚੇਂਜ ਕਿਉਂ ਕਰਾਉਣੇ ਦੱਸੋ ਜੀ?
ਹੂੰ ਹੂੰ
ਉਹ ਤਾਂ ਫਿਰ ਕੰਮ ਜ਼ਿਆਦਾ ਵੱਧ ਜਾਂਦਾ ਨਾ।
ਹੂੰ
ਜੇ ਇੱਦਾਂ ਠੀਕ ਹੋ ਜਾਏ ਦਵਾਈ ਖਾ ਕੇ, ਆਪਣੇ ਇਲਾਜ ਕਰਾ ਕੇ, ਤਾਂ ਉਹ ਠੀਕ ਹੈ, ਆਪਰੇਸ਼ਨ ਨਾਲੋਂ ਉਹ ਠੀਕ ਹੈ ਕੰਮ।
ਹੂੰ ਕਿੰਨੇ ਕੁ ਦਿਨ ਦਾ ਟਰੀਟਮੈਂਟ ਇਹਨਾਂ ਨੇ ਦੱਸਿਆ ਤੁਹਾਨੂੰ?
ਇਹਨਾਂ ਦੱਸਿਆ ਪੰਜ ਦਿਨ ਵਾਸਤੇ ਜੀ, ਯਾਨੀ ਕਿ ਅੱਜ ਹੀ ਕਰਾਵਾਂਗੇ, ਫਿਰ ਪੰਜ ਦਿਨ ਬਾਅਦ ਆਉਣਾ, ਉਹ ਪੰਜ ਵਾਰੀ ਆਉਣਾ ਕਹਿੰਦੇ ਜੀ, ਅਤੇ ਠੀਕ ਹੋ ਜਾਏਗਾ।
ਹਾਂ। ਹੂੰ ਹੂੰ
ਅਤੇ ਬਸ ਠੀਕ ਹੈ, ਫਿਰ ਆਪਰੇਸ਼ਨ ਕਿਉਂ, ਆਪਰੇਸ਼ਨ ਤਿੰਨ ਚਾਰ ਲੱਖ ਰੁਪਇਆ ਆਪਰੇਸ਼ਨ 'ਤੇ ਲੱਗਦਾ, ਅਤੇ ਉਹ ਕਿਉਂ ਕਰਾਉਣਾ ਫਿਰ ਨਾਲੇ।
ਜੀ।
ਹਾਂਜੀ, ਇਸ ਕਰਕੇ ਇਹ ਟਰੀਟਮੈਂਟ ਸਾਨੂੰ ਵਧੀਆ ਲੱਗਿਆ ਅਤੇ ਅਸੀਂ ਇੱਥੋਂ ਚੱਲ ਕੇ ਮੁਕੇਰੀਆਂ ਤੋਂ ਚੱਲ ਕੇ ਇੱਥੇ ਆਏ ਹਾਂ ਡਾਕਟਰ ਸਾਹਿਬ ਕੋਲ ਬੇਗੋਵਾਲ।
ਡਾਕਟਰ ਸਾਹਿਬ, ਇਹ ਕਈ ਤਰ੍ਹਾਂ ਦੀਆਂ ਅਸੀਂ ਦੇਖ ਰਹੇ ਸੀਗੇ ਕਿ ਇੱਥੇ ਚੀਜ਼ਾਂ ਜਿਹੀਆਂ ਪਈਆਂ ਨੇ, ਇੱਕ ਹੈਲਮਟ ਜੇ ਟਾਈਪ ਕੁਝ ਪਿਆ ਹੈ ਜਾਂ ਹੋਰ ਵੀ ਇੱਕ ਦੋ ਮਸ਼ੀਨਾਂ ਪਈਆਂ ਨੇ, ਇਹ ਚੀਜ਼ਾਂ ਕੀ ਨੇ, ਇਹ ਕਿਸ ਕੰਮ ਆਉਂਦੀਆਂ ਨੇ ਚੀਜ਼ਾਂ?
ਹਾਂ, ਦੇਖੋ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਦਾ, ਇਹ ਵਾਲੀ ਮਸ਼ੀਨ ਹੈ, ਇਹ ਗੋਡੇ ਨੂੰ ਹੀਟ ਤੇ ਵਾਈਬ੍ਰੇਟ ਕਰਨ ਦੀ ਮਸ਼ੀਨ ਹੈ।
ਹੂੰ ਹੂੰ
ਇਹ ਵਿਦੇਸ਼ ਤੋਂ ਆਉਂਦੀ ਹੈ, ਇੱਥੇ ਇੰਡੀਆ ਵਿੱਚ ਇਹ ਨਹੀਂ ਮਿਲਦੀ, ਵਿਦੇਸ਼ਾਂ ਤੋਂ ਅਸੀਂ ਮੰਗਵਾਉਂਦੇ।
ਜੀ। ਹੂੰ
ਇਹਦਾ ਕੰਮ ਹੈ ਕਿ ਜਦੋਂ ਉਹਨੂੰ ਅਸੀਂ ਚਾਲੂ ਕਰਦੇ ਹਾਂ ਤੇ ਇਹ ਇੱਕ ਤੇ ਗੋਡੇ ਨੂੰ ਹੀਟ ਦਿੰਦੀ ਹੈ, ਜੰਮਿਆ ਹੋਇਆ ਉਹਦੇ ਵਿੱਚ ਜਿੰਨਾ ਮਟੀਰੀਅਲ ਉਹਨੂੰ ਰਿਮੂਵ ਕਰਦੀ ਹੈ, ਔਰ ਦੂਸਰਾ ਇਹ ਵਾਈਬ੍ਰੇਟ ਕਰਦੀ ਹੈ, ਗੋਡੇ ਨੂੰ ਮਸਾਜ ਕਰਦੀ ਹੈ।
ਹੂੰ ਹੂੰ
ਮਤਲਬ ਤੇਲ ਤੂਲ ਮਲਣ ਵਾਲੀਆਂ ਜਿਹੜੀਆਂ ਚੀਜ਼ਾਂ ਉਹ ਇਹਦੇ ਨਾਲ ਖਤਮ ਨੇ।
ਹੂੰ
ਬਸ ਇਹਦਾ ਮਸ਼ੀਨ ਲਗਾਓ ਤੇ ਵਾਈਬ੍ਰੇਸ਼ਨ ਤੇ ਹੀਟ, ਇਹ ਦੋਵੇਂ ਚੀਜ਼ਾਂ ਗੋਡੇ ਨੂੰ ਕੰਟੀਨਿਊ ਮਿਲਦੀਆਂ।
ਹੂੰ
ਔਰ ਇਸ ਮਸ਼ੀਨ ਬਾਰੇ ਤੇ ਆਪਾਂ ਸਾਰੇ ਦੇਖਦੇ ਜਾਣਦੇ ਹਾਂ ਚੰਗੀ ਤਰ੍ਹਾਂ।
ਇਹ ਅਸੀਂ ਜ਼ਿਆਦਾਤਰ ਸਰਵਾਈਕਲ ਵਿੱਚ ਯੂਜ਼ ਕਰਦੇ ਹਾਂ।
ਜੀ।
ਸਰਵਾਈਕਲ ਬੈਕ ਪੇਨ ਜਾਂ ਜਿਸ ਜਗ੍ਹਾ ਤੇ ਸਟਿਫਨੈਸ ਜ਼ਿਆਦਾ, ਜਿਹਨੂੰ ਜਕੜਨ ਕਹਿ ਲੈਂਦੇ, ਉਹਨੂੰ ਠੀਕ ਕਰਨ ਵਾਸਤੇ ਅਸੀਂ ਇਹਦੀ ਮਸਾਜ ਦਿੰਦੇ।
ਹੂੰ।
ਅੱਗੇ ਆਓ, ਮੈਂ ਤੁਹਾਨੂੰ ਦੋ ਚਾਰ ਚੀਜ਼ਾਂ ਹੋਰ ਦਿਖਾਵਾਂ।
ਬਿਲਕੁਲ, ਇੱਕ ਆ ਮਸ਼ੀਨ ਜੀ ਅਸੀਂ ਦੇਖ ਰਹੇ ਹਾਂ, ਇਹ ਇਹ ਕੁਝ ਬਣਾਉਣ ਵਾਲੀ ਚੀਜ਼ ਹੈ ਜਾਂ ਕਿਵੇਂ?
ਹਾਂ, ਨਹੀਂ, ਇਹ ਜਿਹੜੀ ਮਸ਼ੀਨ ਹੈ ਇਹ ਅਸਲ ਵਿੱਚ ਹੁੰਦੀ ਹੈ ਮਸਾਜ ਕਰਨ ਵਾਸਤੇ, ਬੈਕ ਵਾਸਤੇ।
ਹੂੰ।
ਇਹ ਬੈਕ ਮਸਾਜ ਕਰਨ ਵਾਸਤੇ ਹੈ। ਤੁਸੀਂ ਦੇਖ ਸਕਦੇ ਹੋ ਇਸ ਲਗਾਤਾਰ ਇਸ ਤਰ੍ਹਾਂ ਇਹਨੇ ਵਾਈਬ੍ਰੇਟ ਹੁੰਦੇ ਰਹਿਣਾ।
ਹੂੰ।
ਵਾਈਬ੍ਰੇਟ ਹੋਣ ਦੇ ਨਾਲ ਕੀ ਹੁੰਦਾ ਹੈ ਕਿ ਜਦੋਂ ਕਿਸੇ ਜਗ੍ਹਾ ਦੇ ਉੱਤੇ ਕੋਈ ਚੀਜ਼ ਜ਼ਿਆਦਾ ਦਰਦ ਕਰਦੀ ਹੈ, ਪੇਨ ਕਰਦੀ, ਫਿਰ ਉਹਨੂੰ ਅਸੀਂ ਇਹਦੇ ਨਾਲ, ਮਤਲਬ ਥੋੜ੍ਹੀ ਹਾਰਡ ਮਸ਼ੀਨ ਹੁੰਦੀ ਹੈ, ਪਾਵਰਫੁਲ ਹੈ ਮਸ਼ੀਨ, ਇਹਦੇ ਨਾਲ ਫਿਰ ਅਸੀਂ ਉਹਨੂੰ ਬੈਕ ਤੋਂ ਮਸਾਜ ਦਿੰਦੇ ਹਾਂ।
ਜੀ। ਹੂੰ।
ਇਸ ਤੋਂ ਬਾਅਦ ਇੱਕ ਹੋਰ ਚੀਜ਼ ਮੈਂ ਤੁਹਾਨੂੰ ਦਿਖਾਉਣਾ ਚਾਹਾਂਗਾ। ਇਹ ਜਿਹੜੀ ਚੀਜ਼ ਹੈ, ਇਹਦੇ ਉੱਤੇ ਦੇਖੋ ਤੁਸੀਂ, ਇਹ ਇੱਕ ਅਲੱਗ ਤਰ੍ਹਾਂ ਦੇ ਮਣਕਿਆਂ ਨੂੰ ਸੈੱਟ ਕਰਨ ਵਾਸਤੇ ਇਹ ਚੀਜ਼ ਲੱਗੀ ਹੈ।
ਹੂੰ। ਹੂੰ।
ਠੀਕ ਹੈ, ਜਦੋਂ ਉਹਨੂੰ ਇਸ ਇਸ ਤਰ੍ਹਾਂ ਅਸੀਂ ਚਲਾਉਂਦੇ ਹਾਂ, ਇਹ ਜਿਹੜੇ ਬੈਕ ਦੇ ਮਣਕੇ ਆ ਉਹਨੂੰ ਆਪਣੀ ਜਗ੍ਹਾ ਦੇ ਉੱਤੇ ਸੈੱਟ ਕਰਦੀ ਹੈ।
ਜੀ।
ਜਿਸ ਤਰ੍ਹਾਂ ਮਣਕੇ ਹਿੱਲ ਜਾਂਦੇ ਆ,
ਜਿਵੇਂ ਹਾਂ, ਕਹਿ ਦਿੰਦੇ ਕਿ ਮਣਕੇ ਦੇ ਮਣਕਿਆਂ ਦਾ ਦਰਦ ਹੋ ਰਿਹਾ ਜਾਂ ਮਣਕੇ ਦੇ ਹਿੱਲ ਗਏ ਹੋਏ ਨੇ।
ਹਾਂ, ਸਲਿੱਪ ਡਿਸਕ ਹੈ, ਹਾਂਜੀ ਹਾਂਜੀ ਬਿਲਕੁਲ।
ਹੂੰ।
ਉਹਨੂੰ ਅਸੀਂ ਫਿਰ ਕੰਟੀਨਿਊ ਇਹਦੀ ਮਸਾਜ ਕਰਦੇ ਹਾਂ। ਫਾਈਵ ਡੇਜ਼ ਬਾਅਦ ਅਸੀਂ ਸੱਦਦੇ ਹਾਂ ਮਰੀਜ਼ ਨੂੰ ਅਤੇ ਉਹਦੀ ਅਸੀਂ ਇਹ ਨਾਲ ਮਸਾਜ ਕਰਦੇ ਹਾਂ, ਉਹਦੇ ਨਾਲ ਮਣਕੇ ਜਿਹੜੇ ਆ ਉਹ ਵਾਪਸ ਆਪਣੀ ਜਗ੍ਹਾ 'ਤੇ ਸੈੱਟ ਹੋ ਕੇ ਆ ਜਾਂਦੇ।
ਹੂੰ। ਹੂੰ।
ਉਸ ਤੋਂ ਬਾਅਦ ਇਹ ਹੀਟ ਵਾਲੀ ਇਹ ਮਸਾਜਰ ਹੈ।
ਹੂੰ।
ਇਹਨੂੰ ਅਸੀਂ ਜਦੋਂ ਚਲਾਉਂਦੇ ਹਾਂ, ਇਹਦੇ ਨਾਲ ਕੀ ਹੈ ਕਿ ਲਗਾਤਾਰ ਇਹ 'ਚੋਂ ਰੇਜ਼ ਨਿਕਲਦੀਆਂ ਔਰ ਲਾਲ ਹੀਟ ਨਿਕਲਦੀ ਹੈ, ਜੋ ਕਿ ਜੰਮਿਆ ਹੋਇਆ ਜਿੰਨਾ ਬਲੱਡ ਹੈ ਜਾਂ ਮਾਸ ਦਾ ਕਿਤੇ ਗੱਠਾਂ ਬਣੀਆਂ ਨੇ, ਉਸ ਚੀਜ਼ ਨੂੰ ਇਹ ਠੀਕ ਕਰਦੀ ਹੈ।
ਹੂੰ।
ਉਹਦੇ ਵਾਸਤੇ ਇਹ ਚੀਜ਼ਾਂ ਯੂਜ਼ ਹੁੰਦੀਆਂ। ਬਾਕੀ ਅਲੱਗ-ਅਲੱਗ ਤਰ੍ਹਾਂ ਦੀਆਂ ਇੰਸਟਰੂਮੈਂਟ ਤੁਸੀਂ ਦੇਖ ਸਕਦੇ ਹੋ ਪਿੱਛੇ, ਬੈਲਟਸ ਨੇ ਜਾਂ ਨੀ ਕੈਪ ਨੇ, ਹੈ ਨਾ, ਇਹ ਸਾਰੀਆਂ ਚੀਜ਼ਾਂ ਇਹ ਸਾਡੇ ਕੰਮ ਦੇ ਵਿੱਚ ਯੂਜ਼ ਹੁੰਦੀਆਂ।
ਹੂੰ।
ਇੱਕ ਅਸੀਂ ਪਿੱਛੇ ਪੋਸਟਰ ਲਗਾਇਆ ਹੋਇਆ ਤਾਂ ਕਿ ਮਰੀਜ਼ ਨੂੰ ਇਹਦੇ ਬਾਰੇ ਥੋੜ੍ਹੀ ਜਾਣਕਾਰੀ ਮਿਲ ਸਕੇ ਕਿ ਉਹਦੇ ਜੇ ਮਤਲਬ ਮੋਢੇ 'ਚ ਦਰਦ ਹੈ ਜਾਂ ਮੋਢਾ ਜਾਮ ਹੈ ਅਤੇ ਉਹ ਕਿਸ ਕਾਰਨ ਕਰਕੇ ਜਾਮ ਹੈ, ਕਿੱਥੋਂ ਜਾਮ ਹੈ, ਗੋਡੇ 'ਚ ਪ੍ਰੋਬਲਮ ਹੈ, ਲਿਗਾਮੈਂਟ ਹੈ, ਪਟੇਲਾ ਹੈ ਜਿਹਨੂੰ ਅਸੀਂ ਚੱਪਣੀ ਕਹਿ ਲੈਂਦੇ ਹਾਂ, ਹੈ ਨਾ, ਪਟੇਲਾ 'ਚ ਪ੍ਰੋਬਲਮ ਹੈ, ਹੈ ਨਾ, ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ।
ਹੂੰ। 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 ਜੀ।
ਉਹ ਸਾਰੀਆਂ ਚੀਜ਼ਾਂ ਅਸੀਂ ਇਸਦਾ ਮਰੀਜ਼ ਨੂੰ ਦਿਖਾਉਂਦੇ ਹਾਂ ਕਿ ਤੁਹਾਡੇ ਆਹ ਇਸ ਤਰ੍ਹਾਂ ਬੋਡੀ ਦੇ ਵਿੱਚ ਇਸ ਤਰ੍ਹਾਂ ਢਾਂਚਾ ਬਣਿਆ ਹੋਇਆ, ਸਟਰਕਚਰ ਇਸ ਤਰ੍ਹਾਂ ਬਣਿਆ ਹੈ, ਤੁਹਾਡੇ ਇਸ ਪਾਰਟ ਦੇ ਵਿੱਚ ਪ੍ਰੋਬਲਮ ਹੈ, ਤੁਹਾਡੇ ਐਕਸਰੇ ਵਿੱਚ ਮੈਂਸ਼ਨ ਹੋਇਆ।
ਹੂੰ। ਹੂੰ।
ਫਿਰ ਅਸੀਂ ਮਰੀਜ਼ ਨੂੰ ਸਮਝਾਉਂਦੇ ਹਾਂ ਕਿ ਇਸ ਪਾਰਟ ਨੂੰ ਤੁਸੀਂ ਜ਼ਿਆਦਾ ਯੂਜ਼ ਨਹੀਂ ਕਰਨਾ ਤਾਂ ਕਿ ਤੁਹਾਡੀ ਪ੍ਰੋਬਲਮ ਵੱਧ ਨਾ ਜਾਵੇ।
ਹੂੰ। ਮਤਲਬ ਕਿ ਮੈਡੀਸਿਨ ਦੇ ਨਾਲ ਨਾਲ ਐਕਸਰਸਾਈਜ਼ ਵੀ ਕਰਵਾਈ ਜਾਂਦੀ ਹੈ, ਅ, ਜਿਹੜੀ ਚੀਜ਼ਾਂ ਲਈ ਜ਼ਰੂਰੀ ਹੁੰਦੀ ਹੈ।
ਹਾਂ, ਬਿਲਕੁਲ ਬਿਲਕੁਲ।
ਹਾਂ।
ਇੱਕ ਸਾਡੇ ਕੋਲ ਆ ਦੇਖੋ, ਇਹ ਚੀਜ਼ ਤੁਸੀਂ ਨੋਟਿਸ ਕਰ ਸਕਦੇ ਹੋ। ਇਹ ਜਿਹੜੀ ਚੀਜ਼ ਹੈ ਇਹ ਅਸੀਂ ਨਾਭੀ ਵਾਸਤੇ, ਧੁੰਨੀ ਵਾਸਤੇ ਇਸਤੇਮਾਲ ਕਰਦੇ ਹਾਂ, ਜਿਨ੍ਹਾਂ ਦੀ ਧਰਨ ਨਿਕਲ ਜਾਂਦੀ ਹੈ।
ਹੂੰ।
ਆਮ ਤੌਰ 'ਤੇ ਲੇਡੀਜ਼ ਕਹਿੰਦੇ ਮੇਰੀ ਧਰਨ ਨਿਕਲ ਗਈ, ਮੇਰੀ ਲੱਤਾਂ 'ਚ ਦਰਦ ਹੁੰਦੀ ਹੈ, ਹੈ ਨਾ।
ਜੀ।
ਇਹ ਸਾਰੀਆਂ ਚੀਜ਼ਾਂ ਉਹਦੇ 'ਚ ਕੰਮ ਆਉਂਦੀਆਂ ਇੰਸਟਰੂਮੈਂਟ।
ਹੂੰ।
ਉਸ ਤੋਂ ਬਾਅਦ ਆਪਾਂ ਅੱਗੇ ਗੱਲ ਕਰੀਏ, ਬਾਜੂ ਕਿਸੇ ਦਾ ਜਿੱਦਾਂ ਸਲਿੰਗ ਹੋ ਗਿਆ, ਇਸ ਜਗ੍ਹਾ ਦੇ ਉੱਤੇ ਮੋਢਾ ਖਿਸਕ ਗਿਆ ਜਾਂ ਬਾਜੂ ਸਲਿੰਗ ਹੋ ਗਿਆ, ਉਹਨੂੰ ਫਿਰ ਅਸੀਂ ਇੱਦਾਂ ਦੀਆਂ ਚੀਜ਼ਾਂ ਦਿੰਦੇ ਹਾਂ।
ਜੀ।
ਉਸ ਤੋਂ ਬਾਅਦ ਤੁਸੀਂ ਇਹ ਉੱਪਰ ਦੇਖ ਸਕਦੇ ਹੋ, ਇਹ ਜਿਹੜੀ ਚੀਜ਼ ਹੈ ਲੱਗੀ ਹੋਈ ਹੈ। ਇਹ ਅਸੀਂ ਦਿੰਨੇ ਜਿਸ ਤਰ੍ਹਾਂ ਕਿਸੇ ਦਾ ਸ਼ੋਲਡਰ, ਮੋਢਾ ਜਾਮ ਹੋ ਗਿਆ, ਉਹਨੂੰ ਫਿਰ ਅਸੀਂ ਕੰਟੀਨਿਊ ਇਹਦੀ ਐਕਸਰਸਾਈਜ਼ ਕਰਵਾਉਂਦੇ ਹਾਂ ਤਾਂ ਕਿ ਉਹ ਜਿਹੜਾ ਮੋਢਾ ਜਿਸ ਜਗ੍ਹਾ ਤੋਂ ਜਾਮ ਹੋਇਆ, ਜਦੋਂ ਉਹਦੀ ਕੰਟੀਨਿਊ ਐਕਸਰਸਾਈਜ਼ ਹੁੰਦੀ ਹੈ, ਫਿਰ ਉਹ ਉਹ ਮੋਢਾ ਉਹਨਾਂ ਦਾ ਚੱਲਣ ਲੱਗ ਜਾਂਦਾ, ਮਾਸ ਫਟ ਜਾਂਦਾ ਜਾਂ ਹਨਾ ਕਈ ਕਾਰਨ।
ਹਾਂ ਹੂੰ ਜੀ ਹੂੰ
ਇਸੇ ਤਰ੍ਹਾਂ ਹੀ ਇਹ ਉੱਪਰ ਤੁਸੀਂ ਦੇਖ ਸਕਦੇ ਹੋ, ਇਹ ਉਹੀ ਸੇਮ ਚੀਜ਼ ਹੈ, ਪਰ ਅਸੀਂ ਇਹ ਬੈਕ ਪੇਨ ਵਾਸਤੇ ਇਸਤੇਮਾਲ ਕਰਦੇ ਹਾਂ।
ਜੀ।
ਇਹਦੇ ਵਿੱਚ ਮਤਲਬ ਲਟਕਾ ਕੇ, ਲੱਤਾਂ ਪਾ ਕੇ ਤੇ ਮਰੀਜ਼ ਦੀ ਉੱਪਰ ਥੱਲੇ ਐਕਸਰਸਾਈਜ਼ ਹੁੰਦੀ ਤਾਂ ਕਿ ਉਹਦੇ ਮਣਕੇ ਸੈੱਟ ਹੋ ਜਾਣ।
ਡਾਕਟਰ ਸਾਹਿਬ, ਅੱਜ ਕੱਲ੍ਹ ਅਕਸਰ ਅਸੀਂ ਦੇਖ ਰਹੇ ਹਾਂ ਜਿਵੇਂ ਹੀ ਉਮਰ ਜਿਹੜੀ ਹੈ ਚਾਲੀ ਕੁ ਸਾਲਾਂ ਦੇ ਕਰੀਬ ਜਾਂਦੀ ਹੈ, ਹਰੇਕ ਘਰ ਦੇ ਵਿੱਚ ਤਿੰਨ ਤੋਂ ਚਾਰ ਜਣੇ ਹੁੰਦੇ ਨੇ, ਜੇ ਤਾਂ ਇੱਕ ਦੋ ਜਣਿਆਂ ਨੂੰ ਅਕਸਰ ਅਸੀਂ ਦੇਖ ਰਹੇ ਹਾਂ ਕਿ ਗੋਡਿਆਂ ਦੀ ਪ੍ਰੋਬਲਮ ਉਹ ਹੋ ਹੀ ਜਾਂਦੀ ਹੈ। ਕਾਰਨ ਕੀ ਹੈ, ਕਿਉਂ ਗੋਡਿਆਂ ਦੀ ਪ੍ਰੋਬਲਮ ਹੈ ਜਿਹੜੀ ਉਹ ਇੰਨੀ ਜ਼ਿਆਦਾ ਵੱਧਦੀ ਜਾ ਰਹੀ ਹੈ?
ਦੇਖੋ, ਇਸ ਤਰ੍ਹਾਂ ਕਿ ਸਭ ਤੋਂ ਪਹਿਲਾਂ D five channel ਦੇ ਸਾਰੇ ਦਰਸ਼ਕਾਂ ਨੂੰ, ਦੇਸ਼ ਵਿਦੇਸ਼ ਵਿੱਚ ਰਹਿੰਦੇ ਸਾਰਿਆਂ ਨੂੰ ਮੇਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਤੁਸੀਂ ਸਵਾਲ ਕੀਤਾ ਕਿ ਗੋਡਿਆਂ ਦਾ ਦਰਦ ਕਿਉਂ ਸ਼ੁਰੂ ਹੁੰਦਾ ਜਾਂ ਕਿਉਂ ਹੋ ਰਿਹਾ। ਅਸਲ 'ਚ ਇਹਦਾ ਬੇਸਿਕ ਆਪਾਂ ਇਹ ਨਾ ਸੋਚੀਏ ਕਿ ਪੈਂਤੀ ਸਾਲ ਤੋਂ ਬਾਅਦ ਸ਼ੁਰੂ ਹੁੰਦਾ, ਨਹੀਂ, ਉਹਦੀ ਜਿਹੜੀ ਨੀਂਹ ਹੈ ਉਹ ਪਹਿਲਾਂ ਰੱਖਣੀ ਸ਼ੁਰੂ ਹੋ ਜਾਂਦੀ ਹੈ। ਜਿਸ ਤਰ੍ਹਾਂ ਆਪਾਂ ਦੌੜ ਦੌੜ ਕੇ ਪੌੜੀਆਂ ਚੜ੍ਹਦੇ ਹਾਂ ਯੰਗ ਏਜ ਦੇ ਵਿੱਚ, ਉਦੋਂ ਅਸੀਂ ਉਸ ਚੀਜ਼ ਦੀ ਪਰਵਾਹ ਨਹੀਂ ਕਰਦੇ, ਪਰ ਪੌੜੀਆਂ ਚੜ੍ਹ ਚੜ੍ਹ ਕੇ ਇੱਕ ਟਾਈਮ ਦੇ ਉੱਤੇ ਆ ਕੇ ਗੋਡਿਆਂ ਦੀ ਜਿਹੜੀ ਗਰੀਸ ਹੈ ਉਹ ਖਤਮ ਹੋਣੀ ਸ਼ੁਰੂ ਹੋ ਜਾਂਦੀ ਹੈ ਜਾਂ ਗੋਡੇ ਘਸਣੇ ਸ਼ੁਰੂ ਹੋ ਜਾਂਦੇ ਆ। ਪੌੜੀਆਂ ਸਭ ਤੋਂ ਵੱਡਾ ਕਾਰਨ ਹੈ ਗੋਡਿਆਂ ਨੂੰ ਦਰਦ ਦੇਣ ਦਾ। ਔਰ ਦੂਸਰੀ ਗੱਲ, ਲੇਡੀਜ਼ ਵਿੱਚ ਇਹ ਪ੍ਰੋਬਲਮ ਜ਼ਿਆਦਾ ਹੁੰਦੀ ਹੈ, ਜੈਂਟਸ ਵਿੱਚ ਘੱਟ ਹੁੰਦੀ ਹੈ। ਉਹਦਾ ਕਾਰਨ ਇਹ ਆ ਕਿ ਲੇਡੀਜ਼ ਘਰ ਦੇ ਵਿੱਚ ਰਹਿੰਦੀਆਂ ਨੇ, ਜੈਂਟਸ ਸਵੇਰੇ ਆਪਣੇ ਕੰਮਾਂ ਕਾਰਾਂ ਤੇ ਨਿਕਲ ਜਾਂਦੇ ਆ। ਲੇਡੀਜ਼ ਨੇ ਕੱਪੜੇ ਸੁਕਾਉਣ ਲਈ ਚੜ੍ਹਨਾ, ਸੌ ਕੰਮ ਹੈ, ਹਨਾ, ਬਾਰ-ਬਾਰ ਪੌੜੀ ਚੜ੍ਹਨਾ। ਜਦੋਂ ਉਹ ਬਾਰ-ਬਾਰ ਕੰਟੀਨਿਊ ਪੌੜੀ ਚੜ੍ਹੀ ਜਾਂਦੀਆਂ ਚੜ੍ਹੀ ਜਾਂਦੀਆਂ ਤੇ ਇੱਕ ਉਮਰ ਦੇ ਬਾਅਦ ਆ ਕੇ ਪੰਜ ਸੱਤ ਸਾਲ ਬਾਅਦ ਉਹਨਾਂ ਦੇ ਗੋਡੇ ਘਸਣੇ ਸ਼ੁਰੂ ਹੋ ਜਾਂਦੇ ਆ, ਉਹਨਾਂ ਦੀ ਜਿਹੜੀ ਗਰੀਸ ਹੈ ਉਹ ਸਪਾਜ਼ ਹੋਣੀ ਸ਼ੁਰੂ ਹੋ ਜਾਂਦੀ, ਜੰਮਣੀ ਸ਼ੁਰੂ ਹੋ ਜਾਂਦੀ, ਫਿਰ ਉਹ ਬਹੁਤ ਜ਼ਿਆਦਾ ਪੇਨ ਮਹਿਸੂਸ ਕਰਦੀਆਂ ਨੇ। ਸਭ ਤੋਂ ਵੱਡਾ ਕਾਰਨ ਹੈ ਪੌੜੀ, ਔਰ ਦੂਸਰਾ ਜਿਹੜੇ ਕੰਟੀਨਿਊ ਆਪਾਂ ਚੌਂਕੜੀ ਮਾਰ ਕੇ ਬੈਠਦੇ ਆ, ਉਹ ਵੀ ਇੱਕ ਬਹੁਤ ਵੱਡਾ ਕਾਰਨ ਹੈ ਗੋਡਿਆਂ ਦੇ ਦਰਦ।
ਡਾਕਟਰ ਸਾਹਿਬ, ਇੱਕ ਅੱਜ ਕੱਲ੍ਹ ਇਹ ਵੀ ਚੱਲ ਰਿਹਾ ਕਿ ਗੋਡੇ ਬਦਲਵਾਣੇ, ਨਵੇਂ ਗੋਡੇ ਪਾ ਦਿੰਦੇ ਆ ਤੁਹਾਡੇ, ਉਹ ਕਿੰਨੇ ਕੁ ਠੀਕ ਹੈਗੇ ਆ ਜਾਂ ਉਹਨਾਂ ਦਾ ਅੱਗੇ ਜਾ ਕੇ ਕਿੰਨਾ ਕੁ ਨੁਕਸਾਨ ਹੈ?
ਦੇਖੋ, ਸਭ ਤੋਂ ਜ਼ਰੂਰੀ ਗੱਲ ਹੈ ਕਿ ਪਰਮਾਤਮਾ ਨੇ ਜਿੱਦਾਂ ਸਾਨੂੰ ਬਣਾ ਕੇ ਭੇਜਿਆ, ਉਹਦੀ ਬਣਤਰ ਦੇ ਨਾਲ ਅਸੀਂ ਛੇੜਛਾੜ ਨਾ ਕਰੀਏ ਤੇ ਜ਼ਿਆਦਾ ਵਧੀਆ। ਤੇ ਜੇ ਛੇੜਛਾੜ ਕਰਦੇ ਆ, ਮੈਂ ਤੁਹਾਨੂੰ ਇੱਕ ਛੋਟੇ ਐਗਜ਼ਾਮਪਲ ਨਾਲ ਸਮਝਾਨਾ। ਜਿਸ ਤਰ੍ਹਾਂ ਇਹ ਸਾਡਾ ਗੋਡਾ ਹੈ, ਹਨਾ, ਜਦੋਂ ਆਪਰੇਟ ਕਰਦੇ ਆ ਇੱਥੋਂ ਤੇ ਉੱਪਰੋਂ ਦੋਵੇਂ ਪਾਸਿਓਂ ਗੋਡਾ ਥੋੜਾ ਥੋੜਾ ਕੱਟ ਦਿੰਦੇ ਆ, ਕੱਟ ਕੇ ਤੇ ਉਹਨੂੰ ਕੈਪ, ਸਟੀਲ ਦੇ ਕੈਪ ਚੜਾ ਦਿੱਤੇ ਜਾਂਦੇ ਆ, ਜਿਹੜੇ ਕਿ ਜਦੋਂ ਉਹਦੇ 'ਚ ਨਰਵ ਸਿਸਟਮ ਹੀ ਖਤਮ ਹੋ ਗਿਆ ਤੇ ਉਹ ਦਰਦ ਹੋਣੀ ਨਹੀਂ।
ਜੀ। ਹੂੰ
ਪਰੰਤੂ ਜਦੋਂ ਅਸੀਂ ਪਰਮਾਤਮਾ ਦੀ ਬਣਾਈ ਇਸ ਚੀਜ਼ ਨਾਲ ਛੇੜਛਾੜ ਕਰਦੇ ਆ, ਗੋਡਿਆਂ ਨੂੰ ਕੱਟ ਦਿੰਦੇ ਆ, ਹੱਡੀਆਂ ਨੂੰ ਕੱਟ ਦਿੰਦੇ ਆ, ਉਹ ਬਹੁਤ ਜ਼ਿਆਦਾ ਖਤਰਨਾਕ ਹੈ ਆਉਣ ਵਾਲੇ ਸਮੇਂ ਦੇ ਵਿੱਚ। ਕੀ ਹੁੰਦਾ ਕਿ ਮੰਨ ਲਓ ਕਿਤੋਂ ਲੰਘਦੇ ਹੋਏ ਜਾਂ ਫਰਜ਼ ਕਰੋ ਕੋਈ ਬੰਦਾ ਡਿੱਗ ਪਿਆ, ਕੋਈ ਐਕਸੀਡੈਂਟ ਹੋ ਗਿਆ, ਉਹ ਗੋਡਾ ਚਿੱਬਾ ਹੋ ਗਿਆ ਜਾਂ ਉਹ 'ਚ ਕੋਈ ਪ੍ਰੋਬਲਮ ਆ ਗਈ, ਦੁਬਾਰਾ ਉਹ ਗੋਡਾ ਦੁਬਾਰਾ ਪੈਣਾ ਨਹੀਂ।
ਕਿਉਂਕਿ ਖਰਾਬ ਗੋਡੇ ਨੂੰ ਠੀਕ ਕੀਤਾ ਜਾ ਸਕਦਾ ਹੈ ਦਵਾਈਆਂ ਦੇ ਨਾਲ, ਆਪਰੇਸ਼ਨ ਦੇ ਨਾਲ, ਪਰ ਜਿਹੜੇ ਗੋਡੇ ਕੱਟੇ ਹੀ ਗਏ ਉਹਨੂੰ ਠੀਕ ਨਹੀਂ ਕੀਤਾ ਜਾ ਸਕਦਾ ਦੁਬਾਰਾ। ਇਸ ਕਰਕੇ ਮੇਰੀ ਤੇ ਇਹ ਰਾਏ ਆ ਕਿ ਜੇ ਤੁਹਾਡਾ ਡਾਕਟਰ ਤੁਹਾਨੂੰ ਆਪਰੇਟ ਵਾਸਤੇ ਕਹਿੰਦਾ ਤੇ ਸਮਾਂ ਲਓ, ਸੋਚੋ, ਵਿਚਾਰ ਕਰੋ, ਫਿਰ ਆਪਰੇਟ ਵਾਲੇ ਪਾਸੇ ਜਾਓ। ਵੈਸੇ ਅਸੀਂ ਆਪਰੇਟ ਵਾਲੇ ਪਾਸੇ ਨਹੀਂ ਜਾਣ ਦਿੰਦੇ।
ਤੁਸੀਂ ਡਾਕਟਰ ਸਾਹਿਬ ਦਰਦ, ਗੋਡਿਆਂ ਦੇ ਦਰਦਾਂ ਦੇ ਲਈ ਕੀ ਖਾਸ ਕਰਦੇ ਹੋ, ਕਿਹੜੀ ਚੀਜ਼ ਦੇ ਨਾਲ ਸਹੀ ਕਰਦੇ ਹੋ? ਕੋਈ ਆਪਰੇਟ ਕਰਦੇ ਹੋ ਜਾਂ ਕੋਈ ਹੋਰ ਕਿਸੇ ਤਰ੍ਹਾਂ ਦੀ ਕੋਈ ਜਿਵੇਂ ਅੱਜ ਕੱਲ੍ਹ ਪਲਾਸਟਿਕ ਦੀਆਂ ਚੀਜ਼ਾਂ ਜਾਂ ਅਜਿਹਾ ਕੁਝ ਕਰਦੇ ਹੋ ਦਰਦ?
ਨਹੀਂ, ਅਸੀਂ ਸਾਡਾ ਟਰੀਟਮੈਂਟ ਕਰਨ ਦਾ ਜਿਹੜਾ ਢੰਗ ਬਿਲਕੁਲ ਅਲੱਗ ਹੈ। ਅਸੀਂ ਸਭ ਤੋਂ ਜ਼ਰੂਰੀ ਗੱਲ ਹੈ ਕਿ ਨੈਚੁਰੋਪੈਥੀ, ਕੁਦਰਤ ਨੂੰ ਇਸ ਚੀਜ਼ ਵਿੱਚ ਇਨਕਲੂਡ ਰੱਖਦੇ ਹਾਂ। ਸਾਡੇ ਗੋਡੇ ਦੀ ਜਿਹੜੀ ਗਰੀਸ ਆ ਉਹ ਕਦੇ ਖਤਮ ਨਹੀਂ ਹੁੰਦੀ। ਲੋਕਾਂ ਨੇ ਡਰਾਇਆ ਵੀ ਤੁਹਾਡੀ ਗਰੀਸ ਖਤਮ ਹੋ ਗਈ, ਕਦੇ ਨਹੀਂ ਖਤਮ ਹੁੰਦੀ। ਇਹ ਜਿਹੜੀ ਗਰੀਸ ਹੈ ਇਹ ਪਰਮਾਤਮਾ ਨੇ ਸਾਡੇ ਗੋਡਿਆਂ ਵਿੱਚ ਪੈਦਾ ਬਚਪਨ ਤੋਂ ਹੀ ਹੈ, ਉਹ ਬਣਦੀ ਜਾਂਦੀ ਹੈ, ਆਪਣੇ ਆਪ ਬਣਦੀ ਜਾਂਦੀ ਹੈ। ਤੇ ਦੂਸਰੀ ਗੱਲ ਹੈ ਕਿ ਜਦੋਂ ਉਹ ਗਰੀਸ ਹੌਲੀ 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 ਇੱਕ ਜਗ੍ਹਾ ਦੇ ਉੱਤੇ ਇਕੱਠੀ ਹੋਣੀ ਸ਼ੁਰੂ ਹੋ ਜਾਂਦੀ ਹੈ, ਉਹਨੂੰ ਅਸੀਂ ਕਹਿੰਦੇ ਹਾਂ ਕਿ ਇਸ ਬੰਦੇ ਦੀ ਗਰੀਸ ਘਟ ਗਈ, ਜਦ ਕਿ ਘਟਦੀ ਨਹੀਂ, ਉਹ ਇੱਕ ਜਗ੍ਹਾ ਤੇ ਜੰਮਣੀ ਸ਼ੁਰੂ ਹੋ ਜਾਂਦੀ। ਅਸੀਂ ਜਿਹੜਾ ਟਰੀਟਮੈਂਟ ਦਿੰਦੇ ਹਾਂ ਉਹਦੇ ਨਾਲ ਅਸੀਂ ਉਹ ਗਰੀਸ ਨੂੰ ਦੁਬਾਰਾ ਰੀਕਨਸਟਰਕਟ ਕਰਦੇ ਹਾਂ, ਜਿਹਦੇ ਨਾਲ ਉਹ ਦੁਬਾਰਾ ਉਹ ਪੈਦਾ ਹੋ ਜਾਂਦੀ ਹੈ ਤੇ ਗੋਡੇ ਦੁਬਾਰਾ ਵਧੀਆ ਚੱਲਣ ਲੱਗ ਪੈਂਦੇ। ਸਾਡੇ ਇਲਾਜ ਦੇ ਵਿੱਚ ਨਾ ਤੇ ਅਸੀਂ ਕੋਈ ਕੱਟ ਲਗਾਉਂਦੇ ਹਾਂ, ਨਾ ਅਸੀਂ ਕਿਸੇ ਕਿਸਮ ਦੀ ਕੋਈ ਇੰਜੈਕਸ਼ਨ ਦਿੰਦੇ ਹਾਂ ਗੋਡਿਆਂ ਦੇ ਵਿੱਚ, ਐਸਾ ਕੁਝ ਨਹੀਂ ਕਰਦੇ। ਸਿਰਫ ਅਸੀਂ ਮੈਡੀਸਨ ਦੇ ਨਾਲ, ਆਯੁਰਵੈਦਿਕ ਤਰੀਕੇ ਦੇ ਨਾਲ ਇਹ ਸਾਰਾ ਟਰੀਟਮੈਂਟ ਕਰਦੇ ਹਾਂ, ਜਿਹਦੇ ਨਾਲ ਬਹੁਤ ਸਾਰੇ ਲੋਕ ਬਿਨਾਂ ਆਪਰੇਸ਼ਨ ਤੋਂ ਵਧੀਆ ਜ਼ਿੰਦਗੀ ਜੀਣਗੇ।
ਇਲਾਜ ਕਿੰਨੇ ਕੁ ਸਮੇਂ ਦਾ ਹੁੰਦਾ ਤੁਹਾਡਾ? ਜਿਹੜਾ ਇਲਾਜ ਹੈ ਇਹ ਲਗਾਤਾਰ ਕੰਟੀਨਿਊਸਲੀ ਕਰਨਾ ਪੈਂਦਾ ਹੈ ਜਾਂ ਕਿੰਨਾ ਕੁ ਸਮਾਂ?
ਸਾਡੇ ਕੋਲ ਪਹਿਲੇ ਪੰਜ ਵਾਰ ਅਸੀਂ ਪੇਸ਼ੈਂਟ ਨੂੰ ਬੁਲਾਉਂਦੇ ਹਾਂ, ਪੰਜ ਦਿਨਾਂ ਬਾਅਦ ਪੇਸ਼ੈਂਟ ਨੂੰ ਆਉਣਾ ਪੈਂਦਾ ਤਾਂ ਕਿ ਅਸੀਂ ਉਹ ਥੈਰੇਪੀ ਦਿੰਦੇ ਹਾਂ। ਹਰ ਪੰਜ ਦਿਨ ਬਾਅਦ ਅਸੀਂ ਥੈਰੇਪੀ ਦਿੰਦੇ ਹਾਂ। ਉਸ ਤੋਂ ਬਾਅਦ ਟੋਟਲ ਸਾਡਾ ਨੱਬੇ ਦਿਨ ਦਾ ਟਰੀਟਮੈਂਟ ਹੈ, ਸ਼ੁਰੂ ਤੋਂ ਲੈ ਕੇ ਐਂਡ ਤੱਕ। ਸਿਰਫ ਨੱਬੇ ਦਿਨ ਦਾ ਆਪਣਾ ਕੋਰਸ ਹੈ। ਨੱਬੇ ਦਿਨ ਦੇ ਵਿੱਚ ਲਗਭਗ ਨੱਬੇ ਤੋਂ ਪਚਾਨਵੇਂ ਪਰਸੈਂਟ ਲੋਕ ਜਿਹੜੇ ਉਹ ਠੀਕ ਹੋ ਜਾਂਦੇ।
ਪਰਹੇਜ਼ ਡਾਕਟਰ ਸਾਹਿਬ ਕਿੰਨਾ ਕੁ ਰੱਖਣਾ ਪੈਂਦਾ ਇਸ ਚੀਜ਼ ਦੇ ਵਿੱਚ, ਖਾਣ ਪੀਣ ਦਾ ਜਾਂ ਕਈ ਹੋਰ ਚੀਜ਼ਾਂ ਦਾ?
ਨਹੀਂ ਨਹੀਂ, ਸਾਡੇ ਇਲਾਜ ਦੇ ਵਿੱਚ ਕਿਸੇ ਕਿਸਮ ਦਾ ਕੋਈ ਪਰਹੇਜ਼ ਨਹੀਂ। ਅਸੀਂ ਸਿਰਫ ਦੋ ਚੀਜ਼ਾਂ ਤੋਂ ਮਨਾ ਕਰਦੇ ਹਾਂ, ਇੱਕ ਪੌੜੀ ਨਹੀਂ ਚੜ੍ਹਨਾ ਔਰ ਦੂਸਰਾ ਚੌਂਕੜੀ ਮਾਰ ਕੇ ਨਹੀਂ ਬੈਠਣਾ। ਜਿੰਨਾ ਮਰਜ਼ੀ ਸਿੱਧਾ ਤੁਸੀਂ ਤੁਰੋ, ਜੋ ਮਰਜ਼ੀ ਤੁਸੀਂ ਖਾਓ, ਜੋ ਮਰਜ਼ੀ ਪੀਓ, ਮੇਰੇ ਗੋਡਿਆਂ ਦੇ ਇਲਾਜ ਦੇ ਵਿੱਚ ਹੋਰ ਕੋਈ ਪਰਹੇਜ਼ ਨਹੀਂ।
ਹੂੰ ਕਈ ਤਰ੍ਹਾਂ ਦੇ ਅਕਸਰ ਅਸੀਂ ਡਾਕਟਰ ਸਾਹਿਬ ਦੇਖਦੇ ਹਾਂ ਕਿ ਕਹਿ ਦਿੰਦੇ ਆ ਲੱਸੀ ਨਹੀਂ ਪੀਣੀ, ਦਹੀਂ ਨਹੀਂ ਖਾਣੀ, ਦੁੱਧ ਨਹੀਂ ਪੀਣਾ, ਅਜਿਹੀਆਂ ਚੀਜ਼ਾਂ ਦਾ ਬੜਾ ਪਰਹੇਜ਼ ਦੱਸਿਆ ਜਾਂਦਾ।
ਨਹੀਂ, ਐਸਾ ਕੁਝ ਨਹੀਂ ਹੈ। ਦੁੱਧ, ਦਹੀਂ, ਲੱਸੀ ਜਿਹੜੀਆਂ ਸਾਡੀ ਬੋਡੀ ਦੀਆਂ ਜ਼ਰੂਰਤਾਂ ਨੇ, ਸਾਨੂੰ ਵਿਟਾਮਿਨ, ਮਿਨਰਲਸ, ਕੈਲਸ਼ੀਅਮ, ਇਹ ਸਾਰੀਆਂ ਚੀਜ਼ਾਂ ਇਹਨਾਂ ਕੁਦਰਤੀ ਚੀਜ਼ਾਂ ਤੋਂ ਹੀ ਮਿਲਦੀਆਂ ਨੇ। ਸਾਨੂੰ ਇਹ ਚੀਜ਼ਾਂ ਛੱਡਣੀਆਂ ਨਹੀਂ ਚਾਹੀਦੀਆਂ। ਹਾਂ, ਕਿਸੇ ਨੂੰ ਕੋਈ ਬਹੁਤ ਜ਼ਿਆਦਾ ਯੂਰਿਕ ਐਸਿਡ ਦੀ ਪ੍ਰੋਬਲਮ ਹੈ, ਉਹ ਇੱਕ ਅਲੱਗ ਸਮੱਸਿਆ, ਪਰ ਗੋਡਿਆਂ ਦੇ ਇਲਾਜ ਦੇ ਵਿੱਚ ਇਹਨਾਂ ਸਾਰੀਆਂ ਚੀਜ਼ਾਂ ਦਾ ਪਰਹੇਜ਼ ਜ਼ਰੂਰੀ ਨਹੀਂ।
ਡਾਕਟਰ ਸਾਹਿਬ, ਤੁਹਾਡੀ ਪ੍ਰੈਕਟਿਸ ਦੀ ਗੱਲ ਕਰ ਲਈਏ ਇਹਨਾਂ ਖਾਸ ਕਰਕੇ ਦਰਦਾਂ ਨੂੰ ਲੈ ਕੇ, ਉਹ ਕਿੰਨੇ ਕੁ ਸਮੇਂ ਦੀ ਹੈਗੀ ਹੈ ਜੇ ਪ੍ਰੈਕਟਿਸ ਦੀ ਗੱਲ ਕਰੀਏ?
ਜੀ ਜੀ ਅਸੀਂ ਲਗਭਗ ਵੀਹ ਪੱਚੀ ਸਾਲ ਤੋਂ ਇਸੇ ਇੱਕੋ ਜਗ੍ਹਾ ਦੇ ਉੱਤੇ ਬੈਠੇ ਹਾਂ। ਅਸੀਂ ਕੋਈ ਇਹ ਨਹੀਂ ਕਿ ਸੋਮਵਾਰ ਅਸੀਂ ਉੱਥੇ ਆ, ਬੁੱਧਵਾਰ ਅਸੀਂ ਉੱਥੇ, ਐਦਾਂ ਕੁਛ ਨਹੀਂ। ਇੱਕੋ ਹੀ ਸਾਡਾ ਸਟੇਸ਼ਨ ਹੈ। ਵੀਹ ਪੱਚੀ ਸਾਲ ਤੋਂ ਅਸੀਂ ਕੰਟੀਨਿਊ ਇੱਕੋ ਜਗ੍ਹਾ ਦੇ ਉੱਤੇ ਬੈਠ ਕੇ ਆਪਣਾ ਟ੍ਰੀਟਮੈਂਟ ਕਰ ਰਹੇ ਹਾਂ ਔਰ ਇਸ ਜਗ੍ਹਾ ਦੇ ਉੱਤੇ ਸਾਨੂੰ ਲਗਭਗ ਪੱਚੀ ਸਾਲ ਹੋ ਗਏ ਆ।
ਕੋਈ ਡਾਕਟਰ ਸਾਹਿਬ, ਜਿਵੇਂ ਤੁਸੀਂ ਦੱਸਿਆ ਪਹਿਲਾਂ ਵੀ ਕਿ ਆਯੁਰਵੈਦ ਤਰੀਕਾ ਵੀ ਸਾਡੇ ਕੋਲ ਹੈਗਾ, ਨਾਲ ਨਾਲ ਉਹਦੇ ਮੈਡੀਸਿਨ, ਉਹਦਾ ਕੋਈ ਸਾਈਡ ਇਫੈਕਟ ਵਗੈਰਾ ਤਾਂ ਨਹੀਂ ਹੈਗਾ ਅਜਿਹਾ ਕੁਝ?
ਹਾਂ, ਦੇਖੋ, ਇਸ ਤਰ੍ਹਾਂ ਕਿ ਹਰਬਲ ਔਰ ਆਯੁਰਵੈਦਿਕ, ਆਯੁਰਵੈਦਿਕ ਦਾ ਮਤਲਬ ਹੈ ਜੜੀ ਬੂਟੀਆਂ ਜਾਂ ਕੁਦਰਤੀ ਚੀਜ਼ਾਂ ਜਿਹਦੇ ਤੋਂ ਅਸੀਂ ਟ੍ਰੀਟਮੈਂਟ, ਉਹਦਾ ਕਦੀ ਵੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਕਦੀ ਵੀ ਕੋਈ ਸਾਈਡ ਇਫੈਕਟ ਨਹੀਂ ਹੁੰਦਾ, ਜਦ ਕਿ ਹਰਬਲ ਔਰ ਆਯੁਰਵੈਦਿਕ ਚੀਜ਼ਾਂ ਸਾਡੀ ਬੋਡੀ ਨੂੰ ਹੋਰ ਜ਼ਿਆਦਾ ਵਧੀਆ ਕਰਦੀਆਂ।
ਡਾਕਟਰ ਸਾਹਿਬ, ਇੱਕ ਅੱਜ ਕੱਲ੍ਹ ਖਾਸ ਕਰਕੇ ਜਿਹੜੀ ਚੀਜ਼ ਅਕਸਰ ਅਸੀਂ ਦੇਖ ਰਹੇ ਹਾਂ ਕਿ ਬੈਕ ਪੇਨ, ਸ਼ਾਇਦ ਉਹਨੂੰ ਕੁਝ ਸਲਿੱਪ ਡਿਸਕ ਕਰਕੇ ਵੀ ਕਹਿ ਦਿੱਤਾ ਜਾਂਦਾ, ਉਹ ਕੀ ਚੀਜ਼ ਹੈ?
ਦੇਖੋ, ਇਸ ਤਰ੍ਹਾਂ ਹੁੰਦਾ ਕਿ ਸਲਿੱਪ ਡਿਸਕ ਇੱਕਦਮ ਨਹੀਂ ਸ਼ੁਰੂ ਹੁੰਦੀ। ਉਹਦੇ ਵਿੱਚ ਸਭ ਤੋਂ ਵੱਡਾ ਕਾਰਨ ਹੈ ਕਿ ਅਸੀਂ ਜਦੋਂ ਸਾਡਾ ਕਿਸੇ ਤਰ੍ਹਾਂ ਐਕਸੀਡੈਂਟ ਹੋ ਜਾਂਦਾ, ਅਸੀਂ ਚੂਲੇ ਦੇ ਭਾਰ ਡਿੱਗ ਜਾਂਦੇ ਆ ਜਾਂ ਅਸੀਂ ਬਾਥਰੂਮ ਦੇ ਵਿੱਚ ਡਿੱਗ ਪਏ ਜਾਂ ਕੋਈ ਸਾਡਾ ਐਕਸੀਡੈਂਟ ਹੋ ਗਿਆ, ਉਸ ਤੋਂ ਬਾਅਦ ਕੀ ਹੁੰਦਾ ਕਿ ਇਹ ਮੈਂ ਕੈਮਰਾਮੈਨ ਸਾਹਿਬ ਨੂੰ ਦਿਖਾਣਾ ਚਾਹਾਂਗਾ ਕਿ ਇਹ ਸਾਡੀ ਰੀੜ੍ਹ ਦੀ ਹੱਡੀ ਹੈ, ਠੀਕ ਹੈ। ਇਹਨੂੰ ਅਸੀਂ ਟੇਲ ਬੋਨ ਬੋਲਦੇ ਹਾਂ। ਟੇਲ ਬੋਨ ਮਤਲਬ ਜਿਹਨੂੰ ਪੂਛ, ਹੱਡੀ ਦੀ ਪੂਛ ਜਿੱਥੇ ਆ ਕੇ ਖਤਮ ਹੁੰਦੀ ਹੈ। ਇਸ ਜਗ੍ਹਾ ਦੇ ਉੱਪਰ ਡਿੱਗਣ ਕਰਕੇ ਜਦੋਂ ਚੋਟ ਲੱਗਦੀ ਹੈ, ਇਹ ਵਾਲੇ ਮਣਕੇ ਉਹ ਪ੍ਰੈਸ ਹੋ ਜਾਂਦੇ ਆ। ਪ੍ਰੈਸ ਹੋਣ ਕਰਕੇ ਇਹਨਾਂ ਤੋਂ ਨਿਕਲਣ ਵਾਲੀਆਂ ਜਿਹੜੀਆਂ ਨਸਾਂ ਨੇ ਪੈਰਾਂ ਦੀਆਂ, ਉਹ ਬਲੌਕ ਹੋ ਜਾਂਦੀਆਂ, ਜਿਹਨੂੰ ਅਸੀਂ ਕਹਿੰਦੇ ਕਿ ਤੁਹਾਡੀ ਡਿਸਕ ਸਲਿੱਪ ਕਰ ਗਈ ਹੈ।
ਜੀ।
ਸਲਿੱਪ ਕਰਨ ਦੇ ਨਾਲ ਉਹ ਪ੍ਰੋਬਲਮ ਵੱਧ ਜਾਂਦੀ ਹੈ। ਉਹਨੂੰ ਬੈਕ ਪੇਨ ਵੀ ਕਹਿ ਲੈਂਦੇ ਆ, ਸਲਿੱਪ ਡਿਸਕ ਵੀ ਕਹਿ ਲੈਂਦੇ ਆ। ਜੇ ਉਹਦੇ ਨਾਲ ਤੁਹਾਡੇ ਹੱਥ ਪੈਰ ਸੌਂਦੇ ਆ ਜਾਂ ਇੱਕ ਖਾਸ ਲੱਤ ਦੇ ਕਿਸੇ ਹਿੱਸੇ 'ਚ ਦਰਦ ਜਾਂਦੀ ਹੈ, ਤੇ ਉਹਨੂੰ ਅਸੀਂ ਰੀਹ ਦਾ ਦਰਦ ਵੀ ਬੋਲਦੇ ਨੇ। ਇਹ ਸਾਰੀਆਂ ਚੀਜ਼ਾਂ ਦਾ ਬਿਲਕੁਲ ਸੌ ਪਰਸੈਂਟ ਸਾਡੇ ਕੋਲ ਇਲਾਜ ਹੈ ਔਰ ਗਰੰਟੀ ਨਾਲ ਅਸੀਂ ਇਲਾਜ ਕਰਦੇ।
ਹੂੰ ਇਹ ਇਹਦੇ ਲਈ ਵੀ ਡਾਕਟਰ ਸਾਹਿਬ ਕੋਈ ਆਪਰੇਸ਼ਨ ਵਗੈਰਾ ਹੋਊਗਾ ਜਾਂ ਕੁਝ ਐਵੇਂ ਹੀ ਬਿਨਾਂ ਆਪਰੇਸ਼ਨ ਤੋਂ?
ਨਹੀਂ ਨਹੀਂ, ਅਸੀਂ ਜਿਹੜਾ ਵੀ ਟ੍ਰੀਟਮੈਂਟ ਕਰਦੇ ਹਾਂ, ਚਾਹੇ ਉਹ ਕਮਰ ਦਰਦ ਹੈ, ਚਾਹੇ ਉਹ ਗੋਡੇ ਦਰਦ ਹੈ, ਚਾਹੇ ਉਹ ਰੀਹ ਹੈ, ਚਾਹੇ ਉਹ ਸਰਵਾਈਕਲ ਹੈ, ਚਾਹੇ ਉਹ ਮਾਈਗ੍ਰੇਨ ਹੈ, ਅਸੀਂ ਕਿਸੇ ਵੀ ਰੋਗ ਦਾ ਆਪਰੇਸ਼ਨ ਨਹੀਂ ਕਰਦੇ। ਅਸੀਂ ਮੈਡੀਸਨ ਦੇ ਨਾਲ ਹੀ ਠੀਕ ਕਰਦੇ ਹਾਂ, ਪਲੱਸ ਨਾਲ ਅਸੀਂ ਜਿਹੜੀ ਥੈਰੇਪੀਜ਼ ਦਿੰਦੇ ਹਾਂ, ਅਸੀਂ ਉਹਦੇ ਨਾਲ ਹੀ ਠੀਕ ਕਰਦੇ ਹਾਂ। ਕੋਈ ਆਪਰੇਸ਼ਨ ਦੀ ਲੋੜ ਨਹੀਂ।
ਡਾਕਟਰ ਸਾਹਿਬ, ਇੱਕ ਅਕਸਰ ਦੇਖਦੇ ਹਾਂ ਕਿ ਜਿਵੇਂ ਸਿਰ ਦਰਦ, ਆਪਾਂ ਹੌਲੀ ਹੌਲੀ ਸਿਰ ਦਰਦ ਹੁੰਦਾ ਹੈ, ਹੌਲੀ ਅੱਗੇ ਜਾ ਕੇ ਉਹ ਮਾਈਗ੍ਰੇਨ ਦੀ ਪ੍ਰੋਬਲਮ ਕਿਤੇ ਨਾ ਕਿਤੇ ਜਾ ਕੇ ਬਣ ਜਾਂਦੀ ਹੈ। ਪਰ ਕੀ ਹੁੰਦਾ ਕੀ ਹੈ ਕਿ ਮਰੀਜ਼ ਨੂੰ ਪਤਾ ਨਹੀਂ ਹੁੰਦਾ ਕਿ ਮੇਰਾ ਤਾਂ ਅਗਲਾ ਸਿਰ ਦਰਦ ਹੁੰਦਾ, ਕੋਈ ਡਿਸਪਰਿਨ ਦੀ ਗੋਲੀ ਖਾ ਲੈਂਦਾ, ਕੋਈ ਹੋਰ ਤਰ੍ਹਾਂ ਦੀਆਂ ਗੋਲੀਆਂ ਖਾ ਲੈਂਦਾ, ਪਰ ਉਹਦੇ ਲਈ ਕੀ ਕਰਨਾ ਚਾਹੀਦਾ ਹੈ?
ਦੇਖੋ, ਤੁਸੀਂ ਗੱਲ ਕੀਤੀ ਮਾਈਗ੍ਰੇਨ ਦੀ। ਮਾਈਗ੍ਰੇਨ ਜਿਹੜਾ ਰੋਗ ਹੈ, ਜਿਸ ਤਰ੍ਹਾਂ ਸਾਡਾ ਦਿਮਾਗ ਹੈ, ਇਹ ਦੋ ਹਿੱਸਿਆਂ ਵਿੱਚ ਵੰਡਿਆ ਹੋਇਆ। ਇਹਦੇ ਸੈਂਟਰ ਦੇ ਵਿੱਚ ਇੱਕ ਪਾਰਟੀਸ਼ਨ ਹੈ, ਦੋ ਹਿੱਸਿਆਂ ਦੇ ਵੰਡਿਆ। ਸਾਡੀ ਅੱਖ ਦੇ ਪਿੱਛੇ ਇੱਕ ਨਾੜ ਹੈ ਜਿਹਨੂੰ ਅਸੀਂ ਸਰਵਾਈਕਲ ਦੀ ਵੇਨ ਕਹਿੰਦੇ ਆ, ਠੀਕ ਹੈ। ਉਹ ਕਿਸੇ ਕਾਰਨ ਕਰਕੇ, ਮਤਲਬ ਚੋਟ ਲੱਗਣ ਕਰਕੇ ਜਾਂ ਡਿਪਰੈਸ਼ਨ ਕਰਕੇ ਉਹ ਨਸ ਬਲੌਕ ਹੋ ਜਾਂਦੀ ਹੈ। ਉਹ ਨਸ ਅੱਖ ਦੇ ਪਿੱਛੋਂ ਨਿਕਲ ਕੇ ਤੇ ਸਾਡੀ ਪਿੱਛੇ ਜਾ ਕੇ ਜਿਹੜੀ ਹੱਡੀ ਹੈ ਉਹਦੇ ਨਾਲ ਜੁੜਦੀ ਹੈ। ਉਹਦੇ ਵਿੱਚ ਬਲੋਕੇਜ ਹੋਣ ਕਰਕੇ ਸਾਡਾ ਅੱਧਾ ਸਿਰ ਦਰਦ ਹੁੰਦਾ। ਉਹਦੇ ਨਾਲ ਮਰੀਜ਼ ਕਈ ਵਾਰੀ ਇੰਨਾ ਜ਼ਿਆਦਾ ਦਰਦ ਵੱਧ ਜਾਂਦਾ ਕਿ ਉਹਨੂੰ ਵੋਮਟਿੰਗਸ ਵੀ ਸ਼ੁਰੂ ਹੋ ਜਾਂਦੀਆਂ, ਉਲਟੀਆਂ ਵੀ ਸ਼ੁਰੂ ਹੋ ਜਾਂਦੀਆਂ। ਉਹ ਮਾਈਗ੍ਰੇਨ ਹੈ। ਮਾਈਗ੍ਰੇਨ ਦੀ ਵੱਡੀ ਪਛਾਣ ਇਹ ਆ ਕਿ ਇੱਕ ਤੇ ਤੁਹਾਡਾ ਪਾਰਟ ਅੱਧਾ ਦਰਦ ਕਰੇਗਾ, ਪੂਰਾ ਸਿਰ ਦਰਦ ਨਹੀਂ ਕਰੇਗਾ। ਖਾਸ ਕਰਕੇ ਕਿਸੇ ਦਾ ਖੱਬਾ, ਕਿਸੇ ਦਾ ਸੱਜਾ, ਇੱਕ ਪਾਰਟ ਦਰਦ ਕਰੇਗਾ। ਔਰ ਦੂਸਰੀ ਵੱਡੀ ਨਿਸ਼ਾਨੀ ਇਹ ਆ ਕਿ ਉਸ ਦਰਦ ਦੇ ਵਧਣ ਦੇ ਨਾਲ ਸਾਨੂੰ ਉਲਟੀਆਂ ਸ਼ੁਰੂ ਹੋ ਜਾਂਦੀਆਂ। ਇਹ ਮਾਈਗ੍ਰੇਨ ਹੈ ਔਰ ਇਹਦਾ ਵੀ ਅਸੀਂ ਟ੍ਰੀਟਮੈਂਟ ਜਿਹੜਾ ਉਹ ਪੂਰਨ ਤੌਰ ਤੇ ਆਯੁਰਵੈਦਿਕ ਕਰਦੇ ਹਾਂ ਔਰ ਗਰੰਟੀ ਨਾਲ ਕਰਦੇ ਹਾਂ।
ਡਾਕਟਰ ਸਾਹਿਬ, ਮਾਈਗ੍ਰੇਨ ਦੀ ਪ੍ਰੋਬਲਮ ਛੋਟੀ ਉਮਰ ਦੇ ਵਿੱਚ ਵੀ ਹੋ ਜਾਂਦੀ ਹੈ ਜਾਂ ਕਿਵੇਂ?
ਹਾਂ, ਬਿਲਕੁਲ ਹੋ ਸਕਦੀ ਹੈ। ਉਮਰ ਦਾ ਇਹਦੇ ਵਿੱਚ ਕੋਈ ਤਕਾਜ਼ਾ ਨਹੀਂ। ਕਿਸੇ ਨੂੰ ਨੌਂ ਸਾਲ ਦੀ ਉਮਰ 'ਚ, ਕਿਸੇ ਨੂੰ ਪੰਜ ਸਾਲ ਦੀ ਉਮਰ 'ਚ, ਕਿਸੇ ਨੂੰ ਵੀਹ ਸਾਲ ਦੀ ਉਮਰ 'ਚ, ਕਿਸੇ ਨੂੰ ਅੱਸੀ ਸਾਲ ਦੀ ਉਮਰ 'ਚ ਜਾ ਕੇ ਵੀ ਮਾਈਗ੍ਰੇਨ ਹੋ ਸਕਦਾ।
ਬਚਾਅ ਦੇ ਲਈ ਇਹਦੇ ਕੀ ਕਰਨਾ ਚਾਹੀਦਾ ਹੈ, ਕਿਹੜੀ ਚੀਜ਼ ਵਰਤਣੀ ਚਾਹੀਦੀ ਹੈ ਜਾਂ ਕਿਹੜੀ ਚੀਜ਼ ਨਹੀਂ ਵਰਤਣੀ ਚਾਹੀਦੀ?
ਹਾਂ, ਮਾਈਗ੍ਰੇਨ ਤੇ ਸਰਵਾਈਕਲ, ਇਹ ਜਿਹੜੀਆਂ ਦੋ ਟ੍ਰੀਟਮੈਂਟਸ ਨੇ ਨਾ, ਇਹਨਾਂ ਦੇ ਵਿੱਚ ਪ੍ਰੀਕਾਸ਼ਨਸ ਲਗਭਗ ਸੇਮ ਹੀ ਹੈ। ਮਤਲਬ ਤੁਸੀਂ ਉੱਚਾ ਸਰਾਣਾ ਨਹੀਂ ਲੈਣਾ, ਸਿਰ ਝੁਕਾ ਕੇ ਬਹੁਤ ਦੇਰ ਮੋਬਾਈਲ ਨਹੀਂ ਦੇਖਣਾ, ਜਾਂ ਕੋਈ ਸਿਲਾਈ ਕਢਾਈ ਦਾ ਕੰਮ ਕਰਦੇ ਹੋ ਤੇ ਉਹਦੇ ਵਿੱਚ ਥੋੜਾ ਪਰਹੇਜ਼ ਰੱਖਣਾ। ਐਕਚੁਅਲੀ ਸਾਡੀ ਗਰਦਨ ਹੈ ਜਿਹੜੀ, ਉਹਦੀ ਰੀੜ੍ਹ ਦੀ ਹੱਡੀ ਬਿਲਕੁਲ ਸਿੱਧੀ ਰਹਿੰਦੀ ਹੈ। ਜਦੋਂ ਅਸੀਂ ਦੇਖ ਲੈਂਦੇ ਉੱਦਾਂ ਟੇਢੀ ਹੋ ਜਾਂਦੀ, ਟੇਢੀ ਹੋਣ ਕਰਕੇ ਫਿਰ ਉਹਦੇ 'ਚ ਪ੍ਰੋਬਲਮ ਆ ਜਾਂਦੀ।
ਤੇ ਕਮਰ ਦਰਦ ਦੀ ਗੱਲ ਕਰ ਲਈਏ ਡਾਕਟਰ ਸਾਹਿਬ, ਕਮਰ ਦਾ ਦਰਦ ਵੀ ਅੱਜ ਕੱਲ੍ਹ ਬਹੁਤ ਜ਼ਿਆਦਾ ਫੈਲਿਆ ਹੋਇਆ, ਬਹੁਤ ਜ਼ਿਆਦਾ, ਖਾਸ ਕਰਕੇ ਲੇਡੀਜ਼ ਨੂੰ ਜਿਹੜੀ ਹੈ ਇਹ ਪ੍ਰੋਬਲਮ ਬਹੁਤ ਜ਼ਿਆਦਾ ਆ ਰਹੀ ਹੈ। ਉਸ ਚੀਜ਼ ਦਾ ਇਲਾਜ ਵੀ ਸੰਭਵ ਹੈਗਾ?
ਹਾਂਜੀ, ਬਿਲਕੁਲ ਜੀ। ਕਮਰ ਦਰਦ ਦਾ, ਸ਼ੈਟਿਕਾ ਪੇਨ ਦਾ, ਜਿਹਨੂੰ ਰੀਹ ਦੀ ਦਰਦ ਕਹਿੰਦੇ ਆ, ਕੋਈ ਸੁਖਨਾ ਨਾੜੀ ਵੀ ਕਹਿ ਲੈਂਦਾ, ਕਮਰ ਦੀ ਦਰਦ ਦਾ ਵੀ ਸਾਡੇ ਕੋਲ ਬਿਲਕੁਲ ਪ੍ਰੋਪਰ ਇਲਾਜ ਹੈ, ਚਾਹੇ ਕਿੰਨੀ ਵੀ ਪੁਰਾਣੀ ਹੋਵੇ। ਉਹ ਦੇਸ਼ਾਂ ਵਿਦੇਸ਼ਾਂ ਤੋਂ ਵੀ ਕਸਟਮਰ ਆਉਂਦੇ, ਤੁਸੀਂ ਹੁਣੇ ਗੱਲ ਕੀਤੀ ਹੈ ਕਿ ਮਤਲਬ ਜਿੱਦਾਂ ਜਿੱਦਾਂ ਕਿਸੇ ਨੂੰ ਪਤਾ ਲੱਗਦਾ ਉਹ ਆਉਂਦੇ ਨੇ, ਆਪਣਾ ਇਲਾਜ ਕਰਾਉਂਦੇ ਨੇ।
ਬਿਲਕੁਲ
ਕਮਰ ਦਰਦ ਦਾ ਵੀ ਸਾਡੇ ਕੋਲ ਬਿਲਕੁਲ ਗਰੰਟੀ ਸ਼ੁਦਾ ਇਲਾਜ ਹੈ।
ਹੂੰ ਡਾਕਟਰ ਸਾਹਿਬ, ਜਿਵੇਂ ਕੋਈ ਜਿਵੇਂ ਕੋਈ ਪੇਸ਼ੈਂਟ ਵਿਦੇਸ਼ ਦੇ ਵਿੱਚ ਆਏ, ਵੀਡੀਓ ਤੁਹਾਡੀ ਜ਼ਰੂਰ ਦੇਖ ਰਿਹਾ ਉਹ ਉਹ ਤੁਹਾਡੇ ਨਾਲ ਸੰਪਰਕ ਕਰਨਾ ਚਾਹੁੰਦਾ ਹੈ, ਉਹਨੂੰ ਉਹ ਚਲੋ ਗਏ ਨੂੰ ਉਹਨੂੰ ਥੋੜਾ ਸਮਾਂ ਹੋਇਆ, ਉਹ ਆ ਨਹੀਂ ਸਕਦਾ, ਕੀ ਉਹਦਾ ਇਲਾਜ ਫੋਨ ਦੇ ਉੱਤੇ ਤੁਸੀਂ ਕੁਝ ਉਹਨਾਂ ਨੂੰ ਦੱਸ ਸਕਦੇ ਹੋ ਜਾਂ ਉਹਨਾਂ ਦੀ ਮੈਡੀਸਨ ਜਿਹੜੀ ਹੈ ਉਹ ਕੋਰੀਅਰ ਰਾਹੀਂ ਉੱਥੇ ਭੇਜ ਸਕਦੇ ਹੋ, ਕਿਵੇਂ?
ਦੇਖੋ, ਇਸ ਤਰ੍ਹਾਂ ਹੈ ਕਿ ਇਲਾਜ ਅਸੀਂ ਉਹਦਾ ਫੋਨ ਤੇ ਸੁਣ ਲਾਂਗੇ, ਵੀਡੀਓ ਕਾਲ ਤੇ ਸਾਰੀ ਉਹਨਾਂ ਨਾਲ ਗੱਲਬਾਤ ਅਸੀਂ ਕਰਾਂਗੇ। ਮੈਂ ਮੈਡੀਸਨ ਭੇਜਣ ਦਾ ਜਿੱਥੋਂ ਤੱਕ ਸਵਾਲ ਹੈ, ਮੈਡੀਸਨ ਅੱਜ ਕੱਲ ਕੋਰੀਅਰ ਹੋਣੀ ਬੰਦ ਕਰ ਦਿੱਤੀ ਹੈ ਗਵਰਨਮੈਂਟ ਨੇ, ਕੋਰੀਅਰ ਨਹੀਂ ਹੋ ਸਕਦੀ। ਹਾਂ, ਉਸ ਦਾ ਕੋਈ ਪਰਿਵਾਰਕ ਮੈਂਬਰ ਜਾਂ ਕੋਈ ਯਾਰ ਦੋਸਤ ਆ ਕੇ ਸਾਡੇ ਕੋਲ ਮੈਡੀਸਨ ਲੈ ਜਾ ਸਕਦਾ ਹੈ। ਇੰਡੀਆ ਦੇ ਵਿੱਚ ਇਹ ਸੁਵਿਧਾ ਹੈਗੀ ਹੈ ਕਿ ਅਸੀਂ ਫੋਨ ਦੇ ਉੱਪਰ ਉਹਨਾਂ ਦਾ ਇਲਾਜ ਸਾਰਾ ਸੰਭਵ ਕਰ ਦੇਵਾਂਗੇ।
ਇੰਡੀਆ ਦੇ ਵਿੱਚ ਸਾਰੀ ਮੈਡੀਸਨ ਜਿਹੜੀ ਉਹ ਸਪਲਾਈ ਹੋ ਸਕਦੀ ਹੈ ਕਿਸੇ ਪਾਸੇ ਵੀ।
ਹੂੰ
ਉਹ ਅਸੀਂ ਫੋਨ ਤੇ ਹੀ ਸਾਰੀ ਗੱਲਬਾਤ ਸੁਣ ਕੇ ਤੇ ਉਹਨਾਂ ਨੂੰ ਕੋਰੀਅਰ ਕਰ ਦਿਆਂਗੇ, ਵਿਦੇਸ਼ ਦੇ ਵਿੱਚ ਦਵਾਈ ਨਹੀਂ ਜਾਂਦੀ।
ਹੂੰ ਤੁਹਾਡੇ ਨਾਲ ਕੋਈ ਸੰਪਰਕ ਕਰਨਾ ਚਾਹੁੰਦਾ ਹੈ, ਉਹ ਕਿਸ ਨੰਬਰ ਦੇ ਉੱਤੇ ਸੰਪਰਕ ਕਰ ਸਕਦਾ ਹੈ, ਕਿਹੜੇ ਸਮੇਂ ਤੁਹਾਨੂੰ ਮਿਲ ਸਕਦਾ ਹੈ ਜਾਂ ਕਾਲ ਕਰ ਸਕਦਾ ਹੈ ਜਾਂ ਕਿਸ ਤਰ੍ਹਾਂ ਤੁਹਾਡੇ ਨਾਲ ਸੰਪਰਕ ਕਰ ਸਕਦੇ ਨੇ?
ਦੇਖੋ, ਅਸੀਂ ਨਾ ਤੁਹਾਨੂੰ ਆਪਣਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਕਰਵਾ ਦਿੰਦੇ ਹਾਂ।
ਹੂੰ
ਇੱਕ ਬੇਨਤੀ ਹੈ ਕਿ ਥੋੜਾ ਰਸ਼ ਹੋਣ ਦੇ ਕਾਰਨ ਅਸੀਂ ਫੋਨ ਕਾਲ ਹਰ ਇੱਕ ਦਾ ਨਹੀਂ ਸੁਣ ਸਕਦੇ, ਪੋਸੀਬਲ ਨਹੀਂ ਹੈਗਾ, ਕਿਉਂਕਿ ਇੱਕ ਮਰੀਜ਼ ਬੈਠਾ ਤੇ ਉਹਨੂੰ ਪੰਦਰਾਂ ਤੋਂ ਵੀਹ ਮਿੰਟ ਸਾਨੂੰ ਲੱਗ ਜਾਂਦੇ ਉਹਦੇ ਨਾਲ ਕਾਉਂਸਲਿੰਗ ਕਰਦਿਆਂ, ਗੱਲ ਕਰਦਿਆਂ।
ਹੂੰ ਜੀ।
ਇਸ ਕਰਕੇ ਮੇਰੀ ਜਿਹੜਾ ਵੀ ਸਾਡੇ ਕੋਲ ਆਉਣਾ ਚਾਹੁੰਦਾ ਉਹਨੂੰ ਰਿਕੁਐਸਟ ਹੈ ਕਿ ਉਹ ਸਾਨੂੰ WhatsApp ਤੇ ਮੈਸੇਜ ਛੱਡ ਦੇਵੇ।
ਹੂੰ ਹੂੰ
ਜਦੋਂ ਵੀ ਸਾਡੇ ਕੋਲ ਟਾਈਮ ਹੋਏਗਾ ਅਸੀਂ ਉਹਦੇ ਨਾਲ ਆਪ ਫੋਨ ਤੇ ਗੱਲ ਕਰਾਂਗੇ। ਪਲੀਜ਼ ਕਾਲ ਨਾ ਕਰਨ, ਕਿਉਂਕਿ ਕਾਲਸ ਇੰਨੀਆਂ ਜ਼ਿਆਦਾ ਅਟੈਂਡ ਕਰਨੀਆਂ ਸੰਭਵ ਨਹੀਂ ਹੁੰਦੀਆਂ। WhatsApp ਤੇ ਅਸੀਂ ਉਹਦੇ ਨਾਲ ਰਾਬਤਾ ਕਰ ਸਕਦੇ ਹਾਂ।
ਜਿਵੇਂ ਡਾਕਟਰ ਸਾਹਿਬ, ਕੋਈ ਕਿਸੇ ਮਰੀਜ਼ ਨੂੰ ਅੱਜ ਕੱਲ੍ਹ ਪ੍ਰੋਬਲਮ ਕੋਈ ਜ਼ਿਆਦਾ ਹੋ ਜਾਂਦੀ ਹੈ, ਉਸਦੇ ਇੱਥੇ ਰਹਿਣ ਦਾ ਵੀ ਇੰਤਜ਼ਾਮ ਹੈਗਾ? ਫਿਰ ਉਹ ਰਾਤ ਸਟੇ ਕਰ ਸਕਦੇ ਆ ਜਾਂ ਕਿਤੇ ਦੂਰੋਂ ਕਿਤੋਂ ਆਉਂਦੇ ਨੇ ਜਾਂ ਉਹਨਾਂ ਨੂੰ ਨਾਲ ਦੀ ਨਾਲ ਘਰ ਭੇਜ ਦਿੱਤਾ ਜਾਂਦਾ ਟ੍ਰੀਟਮੈਂਟ ਕਰਕੇ, ਕਿਵੇਂ?
ਹੂੰ ਹੂੰ ਦੇਖੋ, ਸਾਡਾ ਜਿਹੜਾ ਟਰੀਟਮੈਂਟ ਹੈ ਉਹ ਕੋਈ ਬਹੁਤ ਜ਼ਿਆਦਾ ਲੰਬਾ ਨਹੀਂ ਹੁੰਦਾ।
ਹੂੰ
ਜਿੱਦਾਂ ਸਾਡੇ ਕੋਲ ਕੋਈ ਮਰੀਜ਼ ਆਂਦਾ, ਗੱਲ ਕਰਨ ਦੇ ਦੌਰਾਨ ਸਾਡਾ ਵੀਹ ਪੱਚੀ ਮਿੰਟ ਟਾਈਮ ਲੱਗ ਸਕਦਾ, ਪਰੰਤੂ ਇਲਾਜ ਦਾ ਜਿਹੜਾ ਸਮਾਂ ਹੈ ਉਹ ਦਸ ਪੰਦਰਾਂ ਵੀਹ ਮਿੰਟ ਹੀ ਹੈ, ਜ਼ਿਆਦਾ ਕੁਛ ਨਹੀਂ।
ਹੂੰ ਹੂੰ ਹੂੰ
ਵੀਹ ਪੱਚੀ ਮਿੰਟ ਦੀ ਥੈਰੇਪੀ ਹੈ ਤੇ ਵੀਹ ਪੱਚੀ ਮਿੰਟ ਦਵਾਈ ਦਾ, ਮਤਲਬ ਹਾਰਡਲੀ ਅੱਧਾ ਘੰਟਾ ਜਾਂ ਪੌਣਾ ਘੰਟਾ, ਇਹਦੇ ਨਾਲ ਅਸੀਂ ਮਰੀਜ਼ ਨੂੰ ਫਾਰਗ ਕਰ ਦਿੰਦੇ। ਉਸ ਤੋਂ ਬਾਅਦ ਉਹ ਆਰਾਮ ਨਾਲ ਆਪਣੇ ਘਰ ਜਾ ਸਕਦਾ।
ਹੂੰ
ਸਾਡੇ ਕੋਲ ਇੱਥੇ ਰਹਿਣ ਦੀ ਸੁਵਿਧਾ ਨਹੀਂ ਹੈ।
ਡਾਕਟਰ ਸਾਹਿਬ, ਤੁਹਾਨੂੰ ਕਿਸੇ ਨੇ ਮਿਲਣਾ ਹੋਵੇ ਕਿਹੜੀ ਜਗ੍ਹਾ ਦੇ ਉੱਤੇ ਆਉਣਾ ਪਵੇਗਾ, ਕਿਸ ਕਿਸ ਟਾਈਮਿੰਗ ਹੈ, ਜਿਹੜੀ ਟਾਈਮਿੰਗ ਕਿੰਨੀ ਕੁ ਹੈ, ਕਿੰਨੇ ਤੋਂ ਕਿੰਨੇ ਵਜੇ ਤੱਕ ਤੁਸੀਂ ਮਿਲ ਸਕਦੇ ਹੋ ਉਹਨਾਂ ਨੂੰ?
ਜੀ ਦੇਖੋ, ਇਸ ਤਰ੍ਹਾਂ ਹੈ ਕਿ ਅਸੀਂ ਇੱਥੇ ਸਵੇਰੇ ਅੱਠ ਵਜੇ ਤੋਂ ਲੈ ਕੇ ਤੇ ਰਾਤ ਅੱਠ ਵਜੇ ਤੱਕ ਰਹਿੰਦੇ ਹਾਂ, ਚਾਹੇ ਗਰਮੀਆਂ ਹੋਣ ਚਾਹੇ ਸਰਦੀਆਂ ਹੋਣ, ਠੀਕ ਹੈ।
ਹੂੰ ਹੂੰ
ਇਤਵਾਰ ਨੂੰ ਸਿਰਫ ਅਸੀਂ ਦੋ ਵਜੇ ਤੱਕ ਰਹਿੰਦੇ ਹਾਂ।
ਹੂੰ
ਔਰ ਦੂਸਰੀ ਗੱਲ ਇਹ ਹੈ ਕਿ ਜੇ ਸਾਨੂੰ ਕਿਸੇ ਨੇ ਮਿਲਣਾ ਹੈ ਤੇ ਜਲੰਧਰ ਤੋਂ ਸਿੱਧੀ ਬੇਗੋਵਾਲ ਨੂੰ ਬੱਸ ਆਉਂਦੀ ਹੈ, ਔਰ ਜੇ ਇੱਧਰੋਂ ਹੁਸ਼ਿਆਰਪੁਰ ਤੋਂ ਆਉਣਾ, ਹੁਸ਼ਿਆਰਪੁਰ ਤੋਂ ਸਿੱਧਾ ਬੇਗੋਵਾਲ ਨੂੰ ਸਟੈਂਡ ਹੈ, ਫਿਰ ਅੰਮ੍ਰਿਤਸਰ ਤੋਂ ਸੁਭਾਨਪੁਰ, ਸੁਭਾਨਪੁਰ ਤੋਂ ਬੇਗੋਵਾਲ ਤੇ ਜਲੰਧਰ ਤੋਂ ਸਿੱਧਾ ਰਸਤਾ ਤਾਂ ਹੈ ਹੀ ਹੈ।
ਹੂੰ ਹੂੰ ਹੂੰ
ਟਾਈਮਿੰਗ ਮੈਂ ਤੁਹਾਨੂੰ ਦੱਸਤੀ ਹੈ। ਫੋਨ ਨੰਬਰ ਮੈਂ ਆਪਣਾ ਦੇ ਦਿੰਦਾ ਵਾਂ, ਅਠਾਨਵੇਂ ਪੰਜ ਸੌ ਪਚਵੰਜਾ ਅਠਾਰਾਂ ਤਿੰਨ ਸੌ ਛਿਆਲੀ ਇਹ ਨੰਬਰ ਹੈ ਸਾਡਾ। ਇਸ ਨੰਬਰ 'ਤੇ ਤੁਸੀਂ WhatsApp ਕਰਨਾ, WhatsApp ਕਰਕੇ ਅਸੀਂ ਤੁਹਾਨੂੰ ਟਾਈਮ ਦੇਵਾਂਗੇ ਔਰ ਸਾਡਾ ਸਾਰਾ ਜੋ ਵੀ ਵੀਡੀਓਜ਼ ਵਗੈਰਾ ਬਣੀਆਂ ਹੁੰਦੀਆਂ ਨੇ ਅਸੀਂ ਤੁਹਾਨੂੰ WhatsApp 'ਤੇ ਸੈਂਡ ਕਰ ਦਿਆਂਗੇ। ਤੁਸੀਂ ਦੇਖੋ ਔਰ ਉਸ ਤੋਂ ਬਾਅਦ ਸਾਨੂੰ ਕਾਲ ਕਰਕੇ ਜ਼ਰੂਰ ਆਓ, ਕਿਉਂਕਿ ਜਿਹਨੇ ਦੂਰੋਂ ਆਉਣਾ ਉਹ ਪਲੀਜ਼ ਕਾਲ ਕਰਕੇ ਜ਼ਰੂਰ ਆਵੇ।
ਐਡਰੈਸ ਕੀ ਹੈ ਡਾਕਟਰ ਸਾਹਿਬ ਤੁਹਾਡੇ ਕਲੀਨਿਕ ਦਾ ਜਿੱਥੇ ਪਹੁੰਚਣਾ ਹੈ?
ਹਾਂਜੀ, ਸਾਡਾ ਐਡਰੈਸ ਹੈਗਾ ਜੀ Mahaveer Clinic ਬੇਗੋਵਾਲ, ਜ਼ਿਲ੍ਹਾ ਕਪੂਰਥਲਾ, ਤੇ ਬਿਲਕੁਲ ਚੱਕੀ ਦੇ ਨਾਲ ਸਾਡਾ ਹੈਗਾ ਹਸਪੀਟਲ, ਇੱਥੇ ਤੁਸੀਂ ਆ ਸਕਦੇ ਹੋ ਤੇ ਇੱਥੇ ਆ ਕੇ ਤੁਸੀਂ ਸਾਨੂੰ ਮਿਲ ਸਕਦੇ ਹੋ।
ਧੰਨਵਾਦ ਡਾਕਟਰ ਸਾਹਿਬ ਤੁਹਾਡਾ ਬਹੁਤ ਬਹੁਤ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਤਾਂ ਬਿਲਕੁਲ ਤੁਹਾਡੀ ਮੁਲਾਕਾਤ ਕਰਵਾਈ ਹੈ ਅਸੀਂ Mahaveer Clinic ਦੇ ਉੱਤੇ ਡਾਕਟਰ ਸਾਹਿਬ ਉਹਨਾਂ ਦੇ ਨਾਲ, ਜਿਨ੍ਹਾਂ ਨੇ ਦੱਸਿਆ ਕਿ ਇੱਥੇ Mahaveer Clinic ਬੇਗੋਵਾਲ ਦੇ ਉੱਤੇ ਜਿਵੇਂ ਗੋਡਿਆਂ ਦਾ ਦਰਦ, ਕਮਰ ਦਾ ਦਰਦ, ਰੀਹ ਦਾ ਦਰਦ ਜਾਂ ਕਿਸੇ ਤਰ੍ਹਾਂ ਦੇ ਸਰਵਾਈਕਲ ਦਾ ਦਰਦ ਜਾਂ ਮਾਈਗ੍ਰੇਨ ਦੀ ਪ੍ਰੋਬਲਮ ਜਾਂ ਅਕਸਰ ਅਸੀਂ ਦੇਖਦੇ ਹਾਂ ਕਿ ਹੱਥਾਂ ਪੈਰਾਂ ਦਾ ਸੁੰਨ ਹੋ ਜਾਣਾ, ਇਹਨਾਂ ਬਿਮਾਰੀਆਂ ਤੋਂ ਕੋਈ ਵੀ ਜਿਹੜਾ ਹੈ ਜੂਝ ਰਿਹਾ ਹੋਇਆ ਵਿਅਕਤੀ ਪਰੇਸ਼ਾਨ ਆ ਚੁੱਕਿਆ ਹੈ ਜਾਂ ਮੋਢਿਆਂ ਦੇ ਦਰਦ ਤੋਂ ਪਰੇਸ਼ਾਨ ਆ ਚੁੱਕਿਆ ਹੈ, ਤਾਂ ਤੁਸੀਂ ਇੱਕ ਵਾਰ ਸਕਰੀਨ ਦੇ ਉੱਤੇ ਜਿਹੜੇ ਨੰਬਰ ਨੇ Mahaveer Clinic ਦੇ, ਉਹ ਵੀ ਡਿਸਪਲੇ ਹੋ ਰਹੇ ਨੇ ਵਾਰ-ਵਾਰ, ਤੁਸੀਂ ਇਹਨਾਂ ਨੰਬਰਾਂ ਦੇ ਉੱਤੇ ਗੱਲਬਾਤ ਕਰਕੇ ਵੀ ਸੰਪਰਕ ਕਰ ਸਕਦੇ ਹੋ ਡਾਕਟਰ ਸਾਹਿਬ ਉਹਨਾਂ ਦੇ ਨਾਲ। ਡਾਕਟਰ ਸਾਹਿਬ ਤੋਂ ਸਮਾਂ ਲੈ ਸਕਦੇ ਹੋ ਕਿ ਕਿਹੜੇ ਸਮੇਂ ਤੁਸੀਂ ਡਾਕਟਰ ਸਾਹਿਬ ਨੂੰ ਮਿਲ ਸਕਦੇ ਹੋ। ਬੜੇ ਵਧੀਆ ਤਰੀਕੇ ਦੇ ਨਾਲ ਇੱਥੇ ਜਿਹੜਾ ਗੋਡਿਆਂ ਦਾ ਦਰਦ, ਸਰਵਾਈਕਲ ਦਾ ਦਰਦ ਜਾਂ ਹੋਰ ਕਈ ਤਰ੍ਹਾਂ ਦੇ ਦਰਦ ਜਿਹੜੇ ਤੁਹਾਨੂੰ ਦੱਸੇ ਨੇ, ਉਹਨਾਂ ਦਾ ਇਲਾਜ ਵਧੀਆ ਤਰੀਕੇ ਦੇ ਨਾਲ ਬਿਨਾਂ ਕਿਸੇ ਆਪਰੇਸ਼ਨ ਤੋਂ Mahaveer Clinic ਦੇ ਉੱਤੇ ਕੀਤਾ ਜਾਂਦਾ ਹੈ। ਤਾਂ ਤੁਸੀਂ ਵੀ ਵੱਧ ਤੋਂ ਵੱਧ ਫਾਇਦਾ ਜਿਹੜਾ ਹੈ ਡਾਕਟਰ ਸਾਹਿਬ ਤੋਂ ਇਹਨਾਂ ਚੀਜ਼ਾਂ ਦਾ, ਇਹਨਾਂ ਬਿਮਾਰੀਆਂ ਤੋਂ ਆਪਣੀ ਜਿਹੜਾ ਨਿਜ਼ਾਮ ਜਿਹੜਾ ਇਹਨਾਂ ਬਿਮਾਰੀਆਂ ਤੋਂ ਆਪਣਾ ਹਮੇਸ਼ਾ ਦੇ ਲਈ ਛੁਟਕਾਰਾ ਜਿਹੜਾ ਤੁਸੀਂ ਪਾ ਸਕਦੇ ਹੋ। ਤਾਂ ਦੇਰ ਕਿਸ ਗੱਲ ਦੀ ਕਰ ਰਹੇ ਹੋ? ਜਲਦੀ ਆਪਣਾ ਫੋਨ ਉਠਾਓ ਤੇ Mahaveer Clinic ਦੇ ਉੱਤੇ ਪਹੁੰਚੋ ਜੇ ਤੁਸੀਂ ਇਹਨਾਂ ਬਿਮਾਰੀਆਂ ਦੇ ਨਾਲ ਜੂਝ ਰਹੇ ਹੋ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.